ਆ ਕਿਹੜਾ ਬੇਕੂਫ ਹੈ, ਕਦੋਂ ਦਾ ਬਾਹਰ ਖੜਕਾਈ ਜਾਂਦਾ ਹੈ।
ਜਾ ਕੇ ਵੇਖਾਂ ਤਾਂ ਸਹੀ। ਅੱਗ ਲੱਗੀ ਵਾਲਾ ਹਟਦਾ ਵੀ ਨਹੀਂ, ਠੱਕ ਠੱਕ ਕਰੀ ਜਾਂਦਾ, ਨੀਂਦ ਖਰਾਬ ਕਰਤੀ। ਕਿਉਂ ਭਾਈ ਅੱਗ ਮਚਾ ਛੱਡੀ ਐ ਤੂੰ? ਹਾਏ ਬਾਈ ਤੂੰ?
ਹਾਂ ਬਈ ਮੈਂ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਤੇ ਬਾਈ ਤੈਨੂੰ ਪਤਾ ਤਾਂ ਹੈ ਵੀ ਆਪਣੀ ਕੱਚੀ ਸਕੀਰੀ ਹੈ, ਤੇ ਤੈਨੂੰ ਜੇ ਕਿਸੇ ਨੇ ਵੇਖ ਲਿਆ ਨਾ ਭਰਾਵਾ, ਸਾਡੀ ਤਾਂ ਬਦਨਾਮੀ ਹੋਊਗੀ ਨਾਲ ਨਾਲ।
ਉਹ ਤਾਂ ਸਹੀ ਹੈ ਭੈਣੇ ਗੱਲ ਤੁਹਾਡੀ ਵੀ ਆਪਣੀ ਕੱਚੀ ਸਕੀਰੀ ਹੈ, ਪਰ ਕੁਛ ਹਾਲਾਤ ਹੀ ਮੇਰੇ ਇਸ ਤਰ੍ਹਾਂ ਦੇ ਹੋ ਗਏ ਸੀਗੇ, ਮੈਨੂੰ ਇੱਥੇ ਆਉਣਾ ਪਿਆ।
ਵੀਰੇ ਮੇਰੀ ਗੱਲ ਸੁਣ, ਹਾਲਾਤ ਤਾਂ ਭਾਵੇਂ ਦੀ ਕਿਹੋ ਜਿਹੀ ਹੋ ਗਏ, ਪਰ ਤੈਨੂੰ ਪਤਾ ਨਾ ਲੋਕੋ ਲੱਜੋਂ ਸ਼ਰਮ ਮਾਰਦੀ ਆ ਸਾਨੂੰ।
ਸ਼ਰਮ ਤਾਂ ਮੈਨੂੰ ਵੀ ਆਉਂਦੀ ਸੀਗੀ, ਪਰ ਮੈਨੂੰ ਆਪਦੀ ਜਾਨ ਬਚਾਉਣ ਵਾਸਤੇ ਨਾ ਇੱਧਰ ਨੂੰ ਆਉਣਾ ਪਿਆ ਭੈਣੇ। ਮੈਂ ਨਾ ਮੰਡੀ 'ਚ ਪਸ਼ੂ ਲੈ ਕੇ ਗਿਆ ਸੀਗਾ ਤੇ ਮੈਂ ਪਸ਼ੂ ਵੇਚ ਕੇ ਵਾਪਸ ਆਈ ਜਾਂਦਾ ਸੀ, ਮੇਰਾ ਮੋਟਰਸਾਈਕਲ ਖਰਾਬ ਹੋ ਗਿਆ। ਪਤਾ ਨਹੀਂ ਤਾਂ ਮੰਡੀ 'ਚੋਂ ਮੇਰੇ ਮਗਰ ਬੰਦੇ ਲੱਗ ਗਏ, ਮੈਂ ਤਾਂ ਵਾਹਣਾਂ 'ਚੋਂ ਭੱਜ ਭੱਜ ਕੇ ਜਾਨ ਬਚਾਈ ਹੈ। ਮੈਂ ਤਾਂ ਭੈਣੇ ਇੰਨਾ ਹੀ ਕਹਿਣਾ ਵੀ ਮੈਂ ਘੰਟਾ ਕਹਿੰਦਾ ਇੱਥੇ ਬਹਿ ਨਾ, ਉਹ ਹਜੇ ਇੱਧਰ ਹੀ ਫਿਰਦੇ ਆ ਵਾਹਣਾਂ 'ਚ, ਘੰਟੇ ਬਾਅਦ ਮੈਂ ਆਪਦੇ ਪਿੰਡ ਵਗ ਜਾਊਂਗਾ।
ਵੇਖ ਵੀਰੇ ਤੂੰ ਕਿਹੋ ਜੀ ਗੱਲ ਕਹੀ ਜਾਂਦਾ, ਘੰਟਾ ਤਾਂ ਬਾਹਲੀ ਆ ਗੱਲ ਤੇ, ਪਰ ਵੀਰੇ ਮੇਰੀ ਗੱਲ ਸੁਣ, ਸਾਨੂੰ ਨਾ ਅਸੀਂ ਧੀਆਂ ਵਾਲੇ ਆ ਤੇ ਸਾਡੀ ਬਦਨਾਮੀ ਵੱਧ ਹੋਊਗੀ। ਵੇਖ ਤੂੰ ਤਾਂ ਬਈ ਤੇਰੀ ਤਾਂ ਗੱਲ ਹੋਰ ਐ, ਪੁੱਤ ਵਾਲੇ ਦਾ ਤਾਂ ਫੇਰ ਵੀ ਅਹੁਦਾ ਉੱਚਾ ਹੀ ਹੁੰਦਾ।
ਚੱਲ ਭੈਣੇ ਮੈਂ ਤਾਂ ਆਸ ਲੈ ਕੇ ਆਇਆ ਸੀਗਾ, ਜੇ ਤੁਹਾਨੂੰ ਹੈ ਲੱਗਦਾ ਹੈ ਨਾ ਵੀ ਮੈਂ ਇੱਥੇ ਗਲਤ ਆ ਗਿਆ, ਫਿਰ ਮੈਂ ਵਗ ਜਾਂਦਾ। ਬਸ ਮੈਂ ਤਾਂ ਆਪਦੀ ਜਾਨ ਬਚਾਉਣ ਖਾਤਰ ਹੀ ਇੱਧਰ ਆ ਗਿਆ ਸੀਗਾ ਭੈਣੇ।
ਚਲੋ ਉਹ ਤਾਂ ਤੇਰੀ ਗੱਲ ਠੀਕ ਹੈ, ਚਲ ਜੇ ਤੂੰ ਜਾਨ ਬਚਾਉਣ ਦੀ ਖਾਤਰ ਹੀ ਇੱਧਰ ਆਇਆ ਤੇ, ਪਰ ਇੱਕ ਗੱਲ ਹੈ ਵੀਰੇ, ਤੇ ਤੈਨੂੰ ਨਾ ਬੈਠਣਾ ਤਾਂ ਬਾਹਰਲੀ ਸਵਾਤ 'ਚ ਹੀ ਪਊਗਾ। ਵੇਖ ਵੀਰੇ ਇੰਨੀ ਕੁ ਤੇਰੇ ਅੱਗੇ ਅਰਦਾਸ ਹੈ ਸਾਡੀ।
ਨਹੀਂ ਕੋਈ ਨਾ ਭੈਣੇ, ਮੈਂ ਤੁਹਾਡੀ ਸਭ ਗੱਲਾਂ ਨੂੰ ਸਮਝਦਾ, ਮੈਨੂੰ ਵੀ ਪਤਾ, ਮੈਂ ਵੀ ਇਹ ਦੁਨੀਆਦਾਰੀ 'ਚ ਰਹਿਣਾ। ਕੋਈ ਗੱਲ ਨਹੀਂ, ਜਿੱਥੇ ਤੁਸੀਂ ਕਹੋਗੇ ਉੱਥੇ ਬਹਿ ਜਾਊਂਗਾ ਮੈਂ। ਘੰਟੇ ਕੁ ਦੀ ਗੱਲ ਆ, ਉਦੋਂ ਬਾਅਦ ਇਹਨਾਂ ਨੂੰ ਐ ਹੋ ਜਾਊਗਾ ਵੀ ਕਿਤੇ ਵਗ ਗਿਆ, ਫਿਰ ਮੈਂ ਆਪਦੇ ਪਿੰਡ ਨੂੰ ਵਗ ਜਾਊਂਗਾ।
ਨਾਲੇ ਬਾਈ ਤੈਨੂੰ ਪਤਾ ਹੀ ਹੈ ਇਹਦੇ 'ਚ ਬੇਇੱਜ਼ਤੀ ਤਾਂ ਸਾਡੀ ਹੋਊਗੀ, ਤੈਨੂੰ ਪਤਾ ਨਾ ਲੋਕਾਂ ਨੇ ਤਾਂ ਹੀ ਕਹਿ ਦੇਣਾ ਵੀ ਭਾਈ ਕੁੜੀ ਇਹਨਾਂ ਦੀ ਪਹਿਲੇ ਹੀ ਮੁੰਡੇ ਨੂੰ ਬੁਲਾਉਂਦੀ ਸੀ।
ਓਹੋ ਨਹੀਂ ਭੈਣੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਬਸ ਮੈਂ ਸੱਚਾਈ ਤੁਹਾਨੂੰ ਦੱਸ ਹੀ ਦਿੱਤੀ ਹੈ। ਜੇ ਤੁਹਾਨੂੰ ਵਿਸ਼ਵਾਸ ਹੈ ਤਾਂ ਮੈਂ ਅੰਦਰ ਆ ਜਾਣਾ, ਜੇ ਨਹੀਂ ਵਿਸ਼ਵਾਸ ਹੈਗਾ ਕੋਈ ਗੱਲ ਨਹੀਂ ਭੈਣੇ, ਮੈਂ ਵਗ ਜਾਣਾ।
ਨਹੀਂ ਨਹੀਂ, ਜਾਣ ਦੀ ਤਾਂ ਕੋਈ ਲੋੜ ਨਹੀਂ, ਪਰ ਆਏ ਆ ਵੀਰੇ ਜਿੱਥੇ ਤੈਨੂੰ ਮੈਂ ਬਿਠਾਉਂਗੀ ਉੱਥੇ ਹੀ ਬਹਿ ਜੀ ਆ ਮੇਰੇ।
ਕੋਈ ਗੱਲ ਨਹੀਂ ਭੈਣੇ, ਬਸ ਮੈਨੂੰ ਐ ਆ ਵੀ ਉਹ ਇੱਧਰ ਨੂੰ ਨਾ ਆ ਜਾਣ, ਫਿਰ ਕੰਮ ਗਲਤ ਹੋ ਜਾਊਗਾ ਜੀ।
ਤੇ ਪਰ ਆਏ ਆ ਭਾਈ ਤੈਨੂੰ ਘੰਟੇ ਤੋਂ ਬਾਅਦ ਵਾਪਸ ਮੁੜਨਾ ਪਊਗਾ।
ਨਾ ਨਾ ਕੋਈ ਨਾ, ਮੈਂ ਵਗ ਜਾਊਂਗਾ।
ਆ ਜਾ ਵੀਰੇ।
ਠੀਕ ਹੈ ਜੀ।
ਭਾਬੀ ਕਿਹਦੇ ਨਾਲ ਉੱਚੀ ਉੱਚੀ ਜੇ ਬੋਲੀ ਜਾਂਦੀ ਹੈ? ਇਹੋ ਜਿਹੀ ਕੀ ਗੱਲ ਹੋ ਗਈ ਤਿੱਕੜ ਦੁਪਹਿਰੇ ਵੀ ਜਿਹੜਾ ਇੰਨਾ ਬੋਲੀ ਜਾਂਦੀ?
ਭਾਬੀ, ਕੀ ਹੋ ਗਿਆ? ਕਿਹਦੇ ਨਾਲ ਬੋਲੀ ਜਾਂਦੀ ਸੀ ਇੰਨਾ ਜ਼ਿਆਦਾ?
ਨਹੀਂ, ਬੋਲਣਾ ਕਿਹਦੇ ਨਾਲ ਸੀ?
ਹਾਂ।
ਫਿਰ ਤੂੰ ਮੈਨੂੰ ਆਖੇਂਗੀ ਵੀ ਮੈਨੂੰ ਭਾਬੀ ਦੱਸਦੀ ਨਹੀਂ, ਪਰ ਮੈਂ ਤੈਨੂੰ ਦੱਸ ਹੀ ਦਿੰਨੀ ਆ।
ਕੀ ਹੋ ਗਿਆ?
ਜਿਹਦੇ ਨਾਲ ਤੇਰਾ ਸਾਕ ਕੀਤਾ
ਹਾਂ ਹਾਂ।
ਤੇ ਭਾਈ ਉਹ ਆਇਆ।
ਹਾਏ, ਉਹ ਆਇਆ? ਉਹ ਇੱਥੇ ਕੀ ਲੈਣ ਆ ਗਿਆ?
ਮੈਨੂੰ ਤਾਂ ਉਹਨੇ ਐਂ ਹੀ ਕਿਹਾ ਵੀ ਭੈਣੇ ਮੇਰੇ ਮਗਰ ਬੰਦੇ ਪੈ ਗਏ, ਵੀ ਮੈਂ ਮੰਡੀ ਆਇਆ ਹੋਇਆ ਸੀ ਤੇ ਮੋਟਰਸਾਈਕਲ ਪਤਾ ਨਹੀਂ ਕਿੱਥੇ ਸਿੱਟ ਕੇ ਆਇਆ ਤੇ ਕੱਲੀ ਜਾਨ ਬਚਾ ਕੇ ਆਪਣੇ ਬਾਹਰ ਅੱਗੇ ਖੜਾ ਸੀ। ਜਦੋਂ ਬਾਹਰ ਖੜਕਾਈ ਜਾਂਦਾ ਸੀ, ਮੈਂ ਤਾਂ ਬਿੰਦ ਦਮ ਲੈਣ ਪਈ ਸੀ ਮੰਜੇ ਤੇ।
ਅੱਛਾ।
ਤੇ ਜਦੋਂ ਬਾਹਰ ਖੜਕਾਈ ਗਿਆ, ਮੈਂ ਕਿਹਾ ਪਤਾ ਨਹੀਂ ਆ ਕੌਣ ਆ ਵੜਿਆ।
ਚੱਲ ਭਾਬੀ, ਜੇ ਜਾਨ ਵੀ ਬਚਾਉਣ ਆਇਆ, ਕਿਤੇ ਉਰੇ ਪਰੇ ਵਗ ਜਾਂਦਾ ਨਾ, ਇਹਨੂੰ ਮਾੜੀ ਮੋਟੀ ਸ਼ਰਮ ਨਹੀਂ ਆਈ ਇੱਥੇ ਆਉਂਦੇ ਨੂੰ?
ਉਹੀ ਤਾਂ ਗੱਲ ਮੈਂ ਕਹੀ ਸੀ, ਤੈਨੂੰ ਪਤਾ ਹੈ ਬਾਕੀ ਗਲੀ ਗੁਆਂਢ ਦੇ ਚਾਚੇ ਤਾਏ ਕੀ ਕਹਿਣਗੇ, ਹਜੇ ਕੱਚੀ ਰਿਸ਼ਤੇਦਾਰੀ ਆ, ਤੈਨੂੰ ਵੀ ਪਤਾ ਮੀਤ।
ਹਾਂ ਹਾਂ, ਉਹ ਤਾਂ ਮੈਨੂੰ ਪਤਾ ਭਾਬੀ, ਤੇ ਫਿਰ ਹੁਣ ਕਿੱਥੇ ਬੈਠਾ?
ਬੈਠਣਾ ਕਿੱਥੇ ਆ, ਉਹਨੂੰ ਉੱਥੇ ਹੀ ਬਿਠਾ ਕੇ ਆਈ ਐ। ਮੈਂ ਕਿਹਾ ਭਾਈ ਇੱਕ ਪਾਸੇ ਇੱਥੇ ਬੈਠਾ ਰਹਿ।
ਚੱਲ ਕੋਈ ਨਹੀਂ ਭਾਬੀ, ਮੈਂ ਨਾ ਐ ਕਰਦੀ ਆ, ਪਾਣੀ ਦੇ ਆਉਣੀ ਆ, ਸਿਖਰ ਦੁਪਹਿਰੇ ਆਇਆ ਤੇ ਇਹ ਲੱਗੀ ਹੋਊਗੀ।
ਤੂੰ ਸਿਆਣੀ ਤਾਂ ਹੈਗੀ ਐ।
ਕਿਉਂ ਭਾਬੀ?
ਕੁੜੀਆਂ ਮੱਥੇ ਲੱਗਦੀਆਂ ਹੁੰਦੀਆਂ, ਹਜੇ ਤੇਰੇ ਨੰਦ ਨਹੀਂ ਬਣਾਏ, ਲਾਵਾਂ ਨਹੀਂ ਹੋਈਆਂ ਸੋਡੀਆਂ, ਇਹ ਕੀ ਗੱਲ ਐ? ਸਮਾਂ ਤੂੰ ਤਾਂ ਨਾ ਭਾਈ ਉਹਦੇ ਮੱਥੇ ਨਾ ਲੱਗੀ।
ਨਾ ਨਾ, ਚੱਲ ਕੋਈ ਨਹੀਂ ਭਾਬੀ, ਮੈਂ ਮੱਥੇ ਨਹੀਂ ਲੱਗਦੀ, ਜਾਂ ਤੁਸੀਂ ਦੇ ਆਓ ਫਿਰ ਪਾਣੀ।
ਮੇਰੀ ਗੱਲ ਸੁਣ ਲੈ ਮੀਤ।
ਹਾਂ।
ਅੰਦਰਲੀ ਸਵਾਤ ਡਾਲਾ ਤੇ ਉੱਥੇ ਹੀ ਬੈਠੀ ਰਹਿ, ਤੈਨੂੰ ਜਿਹੜੀ ਚੀਜ਼ ਚਾਹੀਦੀ ਹੋਈ ਮੈਂ ਉੱਥੇ ਹੀ ਫੜਾਇਆ ਹੂੰ, ਭਾਈ ਬਾਹਰ ਨਾ ਨਿਕਲੀ, ਉਹਦੇ ਮੱਥੇ ਤਾਂ ਲੱਗਣਾ ਨਹੀਂ। ਨਾਲੇ ਤੈਨੂੰ ਪਤਾ ਹਜੇ ਸਾਲ ਡੇਢ ਸਾਲ ਹਜੇ ਆਪਾਂ ਤੋਰਨਾ ਨਹੀਂ ਤੈਨੂੰ।
ਉਹ ਤਾਂ ਠੀਕ ਆ ਭਾਬੀ, ਹੁਣ ਉਹਦਾ ਕੀ ਪਤਾ ਕਿੰਨਾ ਕੁ ਚਿਰ ਬੈਠਾ ਰਵੇ। ਅੱਛਾ, ਉਹਨਾਂ ਚਿਰ ਮੈਂ ਆਪਦੇ ਆਪ ਨੂੰ ਬੰਦ ਹੀ ਕਰੀ ਰੱਖਾਂ ਅੰਦਰ?
ਐਡੀ ਮੈਂ ਵੀ ਨਹੀਂ ਕਮਲੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਇੱਕ ਘੰਟਾ ਬੈਠਾ ਇੱਥੇ ਤੂੰ, ਇਦੋਂ ਬਾਅਦ ਆਪਦਾ ਡੰਡੀ ਰਗੜੀ।
ਚੱਲ ਕੋਈ ਨਹੀਂ, ਚੱਲ ਫਿਰ ਮੈਂ ਚਾਹ ਤਾਂ ਧਰਦਾ, ਫੜਾ ਤੂੰ ਆਈ।
ਚਾਹ ਮੈਂ ਆਪੇ ਧਰ ਲੂੰ ਤੇ ਤੂੰ ਜਾ ਕੇ ਅੰਦਰ ਸਵਾਤ ਚ ਬਾਹਰ ਡਾਲਾ, ਬਸ ਬਾਹਰ ਨਾ ਨਿਕਲੀ।
ਚੰਗਾ ਭਾਬੀ।
ਲੈ, ਮੌਜਾਂ ਨਾਲ ਹੀ ਕਹਿ ਤਾ, ਕੀ ਪਤਾ ਹੈ, ਹਜੇ ਤਾਂ ਜਾ ਕੇ ਮੈਂ ਉਹਦੀ ਬਿੜਕ ਲਵਾਂ, ਕੀ ਪਤਾ ਹੈ, ਕਿਸੇ ਨੇ ਊਂ ਕਹਿਤਾ ਹੋਵੇ, ਕੁੜੀ ਦਾ ਮਾਰੇ ਹੀ ਆ ਗਿਆ ਹੋਵੇ ਉਹ ਮਣਾ। ਚੱਲ ਕੋਈ ਨਾ, ਕਿਰਾ ਚਾਹ ਤਾਂ ਬਣਾਵਾਂ, ਮੈਂ ਡੌਂਕਾ ਲਿਆਵਾਂ, ਗੈਸ ਤਾਂ ਪਹਿਲਾਂ ਹੀ ਚਲਾਤਾ। ਹਲੋ ਬਈ ਪਾਣੀ।
ਲਿਆਓ ਭੈਣੇ, ਪਾਣੀ ਲਿਆ ਦਿਓ।
ਊਂ ਪਰ ਆਏ ਆ ਬਈ, ਵੇਖ ਵੀ ਜਿਵੇਂ ਤੁਸੀਂ ਪਹਿਲੀ ਵਾਰ ਆਏ ਸੀ, ਵਿਆਹ ਕਰਾ ਕੇ ਆਉਂਦੇ ਤਾਂ ਤੁਹਾਡਾ ਆਦਰ ਸਤਿਕਾਰ ਜ਼ਿਆਦਾ ਹੋਣਾ ਸੀ, ਤੇ ਪਰ ਇਹਦੇ 'ਚ ਭਾਈ ਤੇਰੀ ਗਲਤੀ ਹੈ।
ਗਲਤੀ ਤਾਂ ਭੈਣੇ ਐ ਆ ਵੀ ਮੈਂ ਤੁਹਾਨੂੰ ਦੱਸਤਾ ਸੀ, ਮੇਰਾ ਵੀ ਨਹੀਂ ਜੀ ਕਰਦਾ ਸੀਗਾ ਵੀ ਮੈਂ ਅੱਗੇ ਕਿਹੜਾ ਇੱਥੇ ਰੋਜ਼ ਹੀ ਆਉਂਦਾ ਸੀਗਾ, ਬਸ ਅੱਜ ਹਾਲਾਤ ਹੀ ਕੁਛ ਇਦਾਂ ਦੇ ਹੋ ਗਏ, ਮੈਨੂੰ ਐ ਲੱਗਿਆ ਵੀ ਆਪਦਾ ਘਰ ਹੈ, ਇੱਥੇ ਤਾਂ ਮੇਰੀ ਜਾਨ ਬਚ ਜੂਗੀ। ਨਹੀਂ ਤੁਹਾਨੂੰ ਪਤਾ ਹੀ ਹੈ ਨਸ਼ੇੜੀਆਂ ਦਾ, ਉਹਨਾਂ ਨੂੰ ਪੈਸੇ ਤੱਕ ਮਤਲਬ ਹੁੰਦਾ, ਬੰਦੇ ਦੀ ਜਾਨ ਤੱਕ ਕੋਈ ਮਤਲਬ ਨਹੀਂ ਹੁੰਦਾ ਹੈਗਾ। ਜੇ ਮੇਰਾ ਮੋਟਰਸਾਈਕਲ ਨਾ ਖਰਾਬ ਹੁੰਦਾ ਫਿਰ ਮੈਂ ਸ਼ਾਇਦ ਇੱਧਰ ਆਉਂਦਾ ਹੀ ਨਹੀਂ ਸੀਗਾ। ਮੈਨੂੰ ਬਾਣਾ ਵਿੱਚੋਂ ਦੀ ਭੱਜ ਕੇ ਇੱਧਰ ਜਾਨ ਬਚਾਉਣੀ ਪੈਗੀ, ਹੋਰ ਕੋਈ ਗੱਲ ਨਹੀਂ ਹੈਗੀ। ਬਾਕੀ ਰਹੀ ਗੱਲ, ਬਸ ਤੁਸੀਂ ਪਾਣੀ ਪਿਆ ਤਾਂ ਤੁਹਾਡਾ ਧੰਨਵਾਦ ਜੀ, ਤੇ ਮੈਂ ਘੰਟਾ ਕੁ ਦੇਖਦਾ ਇੱਧਰ ਬਾੜਾ, ਤੁਸੀਂ ਬਾਹਰ ਦੇਖ ਲਿਓ, ਜੇ ਕੋਈ ਬੰਦਾ ਨਾ ਫਿਰਦਾ ਹੋਇਆ ਮੈਂ ਵਗ ਜਾਊਂਗਾ।
ਨਾਲੇ ਬਈ ਮੇਰੀ ਗੱਲ ਸੁਣ, ਸਾਡਾ ਜਿਹੜਾ ਪਿੰਡ ਹੈ ਨਾ ਪੁਰਾਣੇ ਖਿਆਲਾਂ ਦਾ ਹੈ, ਤੈਨੂੰ ਪਤਾ ਹੈ ਪੁਰਾਣੇ ਰੀਤੀ ਰਿਵਾਜ ਉਵੇਂ ਹੀ ਚੱਲੀ ਜਾਂਦੇ ਹੈ।
ਨਾਲੇ ਪ੍ਰਾਹੁਣੇ ਦਾ ਤਾਂ ਨਾ ਵਿਆਹ ਤੋਂ ਬਾਅਦ ਹੀ ਆਦਰ ਸਤਿਕਾਰ ਹੁੰਦਾ। ਆਹ ਵੇਖ, ਹੁਣ ਕੱਚੀ ਰਿਸ਼ਤੇਦਾਰੀ ਹੈ, ਤੇਰੇ ਨਾਲ ਸਾਡਾ ਕੋਈ ਸਕੀਰੀ ਨਹੀਂ ਹਜੇ ਪਈ। ਜਿੰਨਾ ਚਿਰ ਕੁੜੀ ਦੇ ਨੰਦ ਨਹੀਂ ਪੜੇ ਜਾਂਦੇ, ਓਨਾ ਚਿਰ ਰਿਸ਼ਤੇਦਾਰੀ ਨਹੀਂ ਪੈਂਦੀ। ਬਾਕੀ ਬਈ ਵੀ ਉਹ ਵੀ ਤੇਰੀ ਗਲਤੀ ਹੈ, ਸਾਨੂੰ ਹੁਣ ਕੀ ਪਤਾ ਵੀ ਤੇਰੇ ਮਗਰ ਬੰਦੇ ਪਏ ਆ ਕਿ ਤੇਰੀ ਮਜਬੂਰੀ ਇਹੋ ਜਿਹੀ ਬਣੀ ਹੈ ਕਿ ਨਹੀਂ। ਭਰਾਵਾ, ਤੇਰੇ ਮੂੰਹੋਂ ਸੁਣਦੇ ਆ।
ਭੈਣੇ, ਮੈਂ ਨਾ ਸੱਚੀ ਕਹਿਣਾ, ਮੈਂ ਵੈਸੇ ਹੀ ਨਹੀਂ ਆਇਆ ਹੈਗਾ, ਮੈਂ ਸੱਚੀ ਮੰਡੀ 'ਚ ਗਿਆ ਸੀ, ਪਸ਼ੂ ਵੇਚੇ ਸੀਗੇ ਤੇ ਆਹ ਮੇਰੇ ਕੋਲ ਪੈਸੇ ਨੇ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿੰਦਾ ਸੀਗਾ, ਆਹ ਪੈਸੇ ਨਾ ਤੁਸੀਂ ਕੇਰਾ ਸਾਂਭ ਕੇ ਰੱਖ ਲਓ, ਜਦੋਂ ਮੈਂ ਇੱਥੇ ਘੰਟਾ ਦੋ ਘੰਟੇ ਠਹਿਰ ਕੇ ਜਾਊਂਗਾ, ਉਦੋਂ ਮੈਂ ਉੱਥੋਂ ਫੜ ਕੇ ਲੈ ਜਾਊਂਗਾ।
ਵੇਖ ਵੀਰੇ, ਇਹ ਤੇਰੀ ਅਮਾਨਤ ਹੈ, ਵੇਖ ਅਸੀਂ ਫੜ ਨਹੀਂ ਸਕਦੇ। ਨਾਲੇ ਤੈਨੂੰ ਵੀ ਪਤਾ ਹੈ ਵੀ ਆਪਣੀ ਹਜੇ ਪੂਰੀ ਰਿਸ਼ਤੇਦਾਰੀ ਬਣੀ ਨਹੀਂ ਤੇ ਲੋਕ ਤਾਂ ਐਂ ਕਹਿਣਗੇ ਵੀ ਪ੍ਰਾਹੁਣੇ ਨੂੰ ਖਾਂਦੇ ਐ।
ਓਹੋ, ਖਾਂਦੇ ਤਾਂ ਤਾਂ ਹੈ ਜੇ ਮੈਂ ਉਹੀ ਤਾਂ ਮੈਂ ਤੁਹਾਨੂੰ ਕਹੀ ਹੈ ਨਾ, ਤੁਸੀਂ ਮੇਰੀ ਗੱਲ ਚੰਗੀ ਤਰ੍ਹਾਂ ਸਮਝੇ ਨਹੀਂ ਹੈਗੇ ਭੈਣੇ। ਮੈਂ ਇਹ ਕਹਿਣਾ ਵੀ ਘੰਟੇ ਕੁ ਠਹਿਰ ਕੇ ਜਦੋਂ ਮੈਂ ਜਾਊਂਗਾ, ਉਦੋਂ ਤੁਸੀਂ ਮੈਨੂੰ ਫੜਾ ਲਿਓ। ਕੇਰਾ ਤੁਸੀਂ ਆਪਦੇ ਹੱਥ ਥੱਲੇ ਕਿਤੇ ਸਾਫ ਸੇਫ ਜਗ੍ਹਾ 'ਚ ਰੱਖ ਦਿਓ।
ਉਹ ਤਾਂ ਮੈਂ ਰੱਖ ਦੂੰ ਭਰਾਵਾ, ਤੇ ਆਪਦੇ ਘਰੇ ਫੋਨ ਕਰਤਾ?
ਹਾਂ, ਫੋਨ ਤਾਂ ਮੈਂ, ਓਹੋ, ਫੋਨ ਤਾਂ ਭੈਣੇ ਜਦੋਂ ਮੈਂ ਇੱਧਰੋਂ ਕਣਕ ਚੋਂ ਭੱਜਿਆ ਆਉਂਦਾ ਸੀ, ਮੈਨੂੰ ਲੱਗਦਾ ਕਿਤੇ ਪਤਾ ਨਹੀਂ ਪਿਛਲੇ ਪਿੰਡ ਡਿੱਗਿਆ, ਉਹ ਮੈਨੂੰ ਪਤਾ ਨਹੀਂ ਹੈਗਾ। ਫੋਨ ਦਾ ਤਾਂ ਮੇਰੇ ਖਿਆਲ ਹੀ ਨਹੀਂ ਰਿਹਾ ਹੈਗਾ। ਬਸ ਮੇਰੇ ਹੱਥ 'ਚ ਪੈਸੇ ਹੈਗੇ ਸੀਗੇ, ਮੋਟਰਸਾਈਕਲ ਦਾ ਬੈਗ ਉਹ ਜਦੋਂ ਹੱਥੋਂ ਪਾਈ ਹੋਏ ਆ, ਬਸ ਆਹੀ ਹੈ, ਪਤਾ ਨਹੀਂ ਉੱਥੇ ਹੀ ਡਿੱਗ ਪਿਆ, ਉਹ ਨਹੀਂ ਮੈਨੂੰ ਪਤਾ ਹੈਗਾ। ਚਲੋ ਕੋਈ ਨਾ, ਘੰਟੇ ਕੁ ਤੱਕ ਤਾਂ ਮੈਂ ਵਗ ਹੀ ਜਾਣਾ। ਆਹ ਭੈਣ ਬਣ ਕੇ ਪੈਸੇ ਤੁਸੀਂ ਸਾਂਭ ਕੇ ਰੱਖ ਲਓ।
ਇਹ ਕਿੰਨੇ ਕੁ ਪੈਸੇ ਆ?
ਇਹ ਤਾਂ 3.5 ਲੱਖ ਰੁਪਇਆ।
ਚੱਲ ਕੋਈ ਨਾ। ਵੇਖ ਮੇਰੀ ਗੱਲ ਸੁਣ ਭਰਾਵਾ, ਨਾਲੇ ਤਾਂ ਮੈਂ ਤੈਨੂੰ ਚਾਹ ਕਰਕੇ ਲਿਆ ਦੂੰ। ਵੇਖ, ਆਹ ਸਾਡਾ ਬਾਹਰਲਾ ਬਾਰ ਹੈ। ਵੇਖ, ਗੁੱਸਾ ਨਾ ਕਰੀ, ਐਂ ਨਾ ਕਹੀਂ ਵੀ ਭੈਣ ਮੇਰਾ ਆਦਰ ਸਤਿਕਾਰ ਨਹੀਂ ਕਰਦੀ, ਵੀ ਤੈਨੂੰ ਪਤਾ ਹੈ ਵੀ ਸਾਡੀ ਕੀ ਮਜਬੂਰੀ ਹੈ।
ਠੀਕ ਹੈ ਭੈਣੇ। ਨਾ ਨਾ ਭੈਣੇ, ਮੈਂ ਸਾਰੀ ਗੱਲ ਨੂੰ ਸਮਝ ਗਿਆ, ਤੁਸੀਂ ਬੇਫਿਕਰ ਹੋ ਜਾਓ, ਮੈਨੂੰ ਚਾਹ ਦੀ ਵੀ ਲੋੜ ਨਹੀਂ ਹੈਗੀ। ਬਸ ਮੈਂ ਘੰਟੇ ਕੁ ਠਹਿਰ ਕੇ, ਬਸ ਮੈਨੂੰ ਸਮਝ ਗਿਆ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਇਹ ਗੇਟ ਹੈਗਾ, ਮੈਂ ਇੱਧਰਲਾ ਖੋਲ ਕੇ ਤੁਹਾਨੂੰ ਇੱਕ ਵਾਰੀ ਆਵਾਜ਼ ਮਾਰ ਦੂੰਗਾ, ਤੁਸੀਂ ਆ ਪੈਸੇ ਫੜਾ ਦਿਓ ਮੈਨੂੰ, ਮੈਂ ਇੱਧਰ ਦੀ ਵਗ ਜਾਊਂਗਾ।
ਉੱਪਰ ਆਏ ਆ ਬਈ, ਸਮਝਦਾਰ ਬੰਦੇ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ ਵੀ ਤੂੰ ਸਮਝ ਗਿਆ ਹੋਵੇਂਗਾ ਵੀ ਭੈਣ ਕੀ ਕਹਿਣਾ ਚਾਹੁੰਦੀ ਹੈ।
ਨਾ ਨਾ, ਮੈਂ ਸਮਝ ਗਿਆ, ਕੋਈ ਗੱਲ ਨਹੀਂ ਭੈਣੇ, ਤੁਸੀਂ ਆ ਵੀ ਗੇਟ ਬੰਦ ਕਰ ਲਿਓ ਉੱਧਰੋਂ।
ਚੱਲ ਕੋਈ ਨਾ ਵੀਰੇ।
ਠੀਕ ਹੈ ਭੈਣੇ, ਕੋਈ ਗੱਲ ਨਹੀਂ।
ਠੀਕ।
ਚਲ ਇਹ ਵੀ ਆਪਦੀ ਥਾਂ ਤੇ ਸਹੀ ਨੇ, ਪਹਿਲਾਂ ਤਾਂ ਰਿਵਾਜ ਹੁੰਦੇ ਸੀਗੇ, ਚਲ ਵਧੀਆ, ਪਿੰਡ ਵਾਲੇ ਆਪਦੇ ਰਿਵਾਜ ਉਵੇਂ ਕਾਇਮ ਰੱਖਦੇ ਆ। ਹੋ ਹੋ, ਮਸਾਂ ਜਾਨ ਬਚੀ ਆ। ਘੰਟਾ ਕੁ ਠਹਿਰ ਕੇ ਨਾ ਉਹ ਵੀ ਟਲ ਜਾਣਗੇ, ਉਹਨਾਂ ਨੂੰ ਐ ਹੋ ਜਾਊਗਾ ਵੀ ਕਿਤੇ ਵਗ ਗਿਆ, ਫਿਰ ਆਪਦੇ ਪਿੰਡ ਨੂੰ ਹੋ ਜਾਊਗਾ।
ਲੈ ਭਾਬੀ ਕੱਲਾ ਪਾਣੀ ਉਬਲਣਾ ਰੱਖ ਗਈ, ਖੰਡ ਗੁੜ ਤਾਂ ਪਾ ਦਿੰਦੀ। ਚਲ ਮੈਂ ਪਾ ਦਿੰਨੀ ਆ।
ਚੱਲ ਮੀਤ, ਪਾਤਾ ਤੂੰ ਮਿੱਠਾ। ਮੈਂ ਤਾਂ ਨਾ ਚਾਹ ਰੱਖ ਕੇ ਤਾਂ ਭੁੱਲ ਗਈ ਸੀ, ਫਿਰ ਮੇਰੇ ਯਾਦ ਆਇਆ ਵੀ ਬਾਈ ਨੂੰ ਪਾਣੀ ਵੀ ਫੜਾ ਕੇ ਆਵਾਂ।
ਚੱਲ ਪਾਣੀ ਤਾਂ ਫੜਾਏ ਭਾਬੀ, ਆ ਕੀ ਚੱਕੀ ਫਿਰਦੇ ਤੁਸੀਂ?
ਇਹ ਵੀ ਤੈਨੂੰ ਦੱਸਦੀ ਐ, ਉਹਦੇ ਮਗਰ ਤਾਂ ਨਾ ਸੱਚੋਂ ਹੀ ਬੰਦੇ ਪਏ ਸੀ। ਆਹ ਪੈਸੇ ਸੀ, ਮੰਡੀ ਪਸ਼ੂ ਵੇਚ ਕੇ ਆਇਆ।
ਅੱਛਾ ਅੱਛਾ, ਸੱਚ ਹੀ ਬੋਲਦਾ ਭਾਬੀ ਫਿਰ ਤਾਂ।
ਹਾਂ, ਸੱਚ ਹੀ ਬੋਲਦਾ ਉਹ, ਪਰ ਮੈਂ ਉਹਨੂੰ ਕਹਿ ਤਾ ਮੀਤ, ਮੈਂ ਕਿਹਾ ਵੇਖ ਭਰਾਵਾ ਵੀ ਆਂਢ ਗੁਆਂਢ ਚਾਚੇ ਤਾਏ ਤੈਨੂੰ ਪਤਾ ਹੀ ਹੈ ਵੀ ਕੀ ਸਮਝਣਗੇ।
ਹਾਂ ਇਹ ਤਾਂ ਹੈਗਾ ਭਾਬੀ, ਨਾਲੇ ਆਪਣੇ ਸ਼ਰੀਕੇ ਕਬੀਲੇ ਵਾਲਿਆਂ ਨੂੰ ਤਾਂ ਬਹਾਨਾ ਚਾਹੀਦਾ ਮਾੜੀ ਜਿਹੀ ਗੱਲ ਦਾ, ਤੇ ਉਹ ਤਾਂ ਨਾ ਐਡੀ ਗੱਲ ਬਣਾ ਦਿੰਦੇ ਆ ਮਾੜੀ ਜਿਹੀ ਗੱਲ ਦੀ।
ਗੱਲ ਬਣਨੀ ਵੀ ਹੈ ਭਾਈ, ਨਾਲੇ ਤੈਨੂੰ ਪਤਾ ਹੀ ਹੈ ਮੀਤ, ਅੱਗੇ ਲਹਿੰਦੇ ਚੜ੍ਹਦੇ ਕਿਤੇ ਐਂ ਸੁਣਿਆ ਵੀ ਪ੍ਰਾਹੁਣਾ ਨੰਦਾ ਤੋਂ ਪਹਿਲਾਂ ਹੀ ਸਹੁਰਿਆਂ ਦੇ ਘਰ ਆ ਜੇ?
ਚੱਲ ਭਾਬੀ, ਜਦੋਂ ਉਹਨੇ ਦੱਸ ਹੀ ਦਿੱਤਾ ਵੀ ਮੇਰੀ ਮਜਬੂਰੀ ਬਣ ਗਈ ਹਨਾ, ਹੁਣ ਆਪਾਂ ਨੂੰ ਵੀ ਸਮਝਣਾ ਚਾਹੀਦਾ। ਤੇ ਚੱਲ ਕੋਈ ਨਹੀਂ, ਤੇ ਇਹ ਪੈਸੇ ਫਿਰ ਭਾਬੀ ਸਾਂਭ ਦਿੰਦੀ ਤੂੰ।
ਸਾਂਭ ਤਾਂ ਮੈਂ ਦਿੰਨੀ ਆ। ਮੇਰੀ ਗੱਲ ਸੁਣ, ਮੈਨੂੰ ਤਾਂ ਨਾ ਤੇਰੇ ਵੀਰੇ ਤੋਂ ਵੀ ਡਰ ਲੱਗੀ ਜਾਂਦਾ ਵੀ ਜਦੋਂ ਉਹ ਆ ਗਿਆ ਪਤਾ ਨਹੀਂ ਕੀ ਕੁਛ ਬੋਲੂਗਾ।
ਵੀਰੇ ਨੇ ਕੀ ਬੋਲਣਾ ਭਾਬੀ, ਹੁਣ ਜੇ ਮੈਂ ਸਾਹਮਣੇ ਗਈ ਹੁੰਦੀ ਫਿਰ ਵੀ ਵੀਰਾ ਬੋਲਦਾ। ਵੀਰੇ ਨੂੰ ਤਾਂ ਮੈਂ ਕਹਿ ਦੂੰਗੀ ਵੀ ਵੀਰੇ ਕੋਈ ਨਹੀਂ, ਵੀ ਮੈਂ ਤਾਂ ਅੰਦਰ ਹੀ ਬੈਠੀ ਸੀ, ਭਾਬੀ ਨੇ ਚਾਹ ਪਾਣੀ ਫੜਾਇਆ।
ਮੇਰੀ ਗੱਲ ਸੁਣ, ਗੱਲਾਂ ਤਾਂ ਨਾ ਬਾਹਲੀਆਂ, ਸੋਚਣ ਵਾਲੀ ਦਿਮਾਗ ਤਾਂ ਬਾਹਲੇ ਪਾਸੇ ਜਾਂਦਾ ਵੀ ਪੈਸੇ ਜਾਣ ਬੁੱਝ ਕੇ ਨਾ ਫੜਾਏ ਹੋਣ, ਵੀ ਕੋਈ ਅਗਲਾ ਵੀ ਪਰਤਿਆਉਂਦਾ ਹੋਵੇ, ਵੀ ਕਿਸੇ ਨੇ ਆਪਣੇ ਖਿਲਾਫ ਕੋਈ ਗੱਲ ਕਹਿਤੀ ਹੋਵੇ। ਇੱਕ ਗੱਲੋਂ ਜੇ ਸੋਚਦੇ ਆ, ਉਹਦੇ ਕੱਪੜੇ ਵੀ ਕਿਵੇਂ ਹੋਏ ਪਏ ਸੀ। ਮੈਨੂੰ ਤਾਂ ਐਂ ਲੱਗਦਾ ਵੀ ਬਾਈ ਸੱਚ ਹੀ ਬੋਲਦਾ, ਬੰਦੇ ਸੱਚੀਂ ਹੀ ਉਹਦੇ ਮਗਰ ਪਏ।
ਚੱਲ ਕੋਈ ਨਹੀਂ ਭਾਬੀ, ਜੇ ਤੈਨੂੰ ਐਂ ਲੱਗਦਾ ਨਾ ਵੀ ਕੀ ਆਪਣੇ ਪਰਤਾਵਾ ਨਾ ਲੈਂਦਾ ਹੋਵੇ ਤਾਂ ਪੈਸੇ ਸੰਭਾਲ ਕੇ ਰੱਖ, ਜਦੋਂ ਉਹ ਜਾਣਗੇ ਤਾਂ ਧਿਆਨ ਨਾਲ ਪੈਸੇ ਫੜਾ ਦਿਓ, ਤਾਂ ਅਗਲੇ ਨੂੰ ਵੀ ਜਿੰਨਾ ਕੁ ਅਗਲਾ ਪਰਖੀ ਜਾਂਦਾ ਪਤਾ ਲੱਗ ਜੂ ਵੀ ਇਹਨਾਂ ਨੇ ਤਾਂ ਜਿਵੇਂ ਅਮਾਨਤ ਫੜਾਈ ਸੀ ਉਵੇਂ ਮੋੜਤੀ।
ਚੱਲ ਮੇਰੀ ਗੱਲ ਸੁਣ ਮੀਤ, ਛੇਤੀ ਦਿਨੇ ਨਾ ਇਹਦੇ 'ਚ ਪੱਤੀ ਪਾ ਕੇ ਤਾਂ ਦੁੱਧ ਪਾ ਕੇ ਦੇ, ਮੈਂ ਉਹਨੂੰ ਚਾਹ ਫੜਾਵਾਂ ਬਾਈ ਨੂੰ। ਤੇ ਬਾਹਰਲੇ ਬਾਰ ਕੋਲ ਹੀ ਮੈਂ ਬਿਠਾਇਆ ਹੀ ਉਹਨੂੰ, ਜਿਹੜਾ ਆਪਣਾ ਕਮਰਾ ਹੈ।
ਚੱਲ ਕੋਈ ਨਹੀਂ,
ਮੈਂ ਉਹਨੂੰ ਆਖਿਆ, ਮੈਂ ਕਿਹਾ ਬਾਈ ਆਹ ਬਾਰ ਖੋਲ ਕੇ ਇੱਧਰ ਦੀ ਜਾ ਵੜੀ,
ਠੀਕ ਹੈ ਭਾਬੀ, ਮੈਂ ਨਾ ਚਾਹ ਪੁਣ ਕੇ ਇੱਥੇ ਹੀ ਰੱਖ ਦੂੰਗੀ ਤੇ ਮੈਂ ਅੰਦਰ ਸਵਾਤ ਵਗ ਜੂੰਗੀ, ਤੁਸੀਂ ਪਾ ਕੇ ਦੇ ਦਿਓ।
ਆਪਦੀ ਚਾਹ ਅੰਦਰ ਲੈ ਜੀ। ਚੰਗਾ ਚੰਗਾ।
ਹਾਂ ਹਾਂ ਭਾਬੀ, ਲੈ ਜੂੰਗੀ ਕੋਈ ਨੀ।
ਲੈ ਵੇਖਾ ਤਾਂ ਸਹੀ ਇਹਦੇ 'ਚ ਹੈ ਕੀ। ਹਾਏ, ਇੰਨੇ ਪੈਸੇ! ਇੰਨੇ ਪੈਸੇ ਤਾਂ ਮੈਂ ਕਦੇ ਦੇਖੇ ਵੀ ਨਹੀਂ। ਲੈ, ਕੋਈ ਨਾ, ਹੁਣ ਇਹ ਮੇਰੇ ਕੋਲੇ ਆ ਗਏ ਨਾ, ਹੁਣ ਨਹੀਂ ਇਹ ਕਿਤੇ ਜਾਂਦੇ।
ਆਏ, ਹੁਣ ਫੜਾ ਕੇ ਆਵਾਂ ਚਾਹ ਬਾਈ ਨੂੰ। ਹੈਪੀ ਨੂੰ ਫੋਨ ਕਰ ਦਿੰਨੀ ਐ, ਉਹਨੂੰ ਸੱਦਦੀ ਐ ਫੋਨ ਕਰਕੇ ਵੀ ਆ ਜਾ ਛੇਤੀ ਦਿਨੇ, ਫੇਰ ਹੀ ਕੋਈ ਹੱਲ ਹੋ। ਕਿਹੜੇ ਵੇਲੇ ਦਾ ਫੋਨ ਕੀਤਾ, ਲੈ ਹਜੇ ਨਹੀਂ ਆਇਆ। ਆਈ ਤਾਂ ਪਤਾ ਹੈ, ਆ ਗਿਆ।
ਹੁਣ ਮੈਂ ਮੇਰੀ ਗੱਲ ਸੁਣ, ਤੇ ਬੰਦੇ ਬੰਦੇ ਫੋਨ ਲਾਈ ਜਾਂਦੀ ਐ, ਇੰਨੀ ਕਾਹਲੀ ਕਰੀ ਜਾਂਦੀ ਐ, ਕੀ ਅੱਚ ਵੀ ਐ ਤੈਨੂੰ? ਠੀਕ ਐ, ਤੈਨੂੰ ਪਤਾ ਨਹੀਂ ਵੀ ਖੇਤ ਕੰਮ ਕਰੀ ਜਾਂਦੇ।
ਉਹ ਮੇਰੀ ਗੱਲ ਸੁਣੋ ਜੀ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਆਪਣੀ ਮੀਤ ਨਹੀਂ ਜਿੱਥੇ ਮੰਗੀ।
ਖਬਰ ਮੰਗੀ ਐ, ਉਹ ਤਾਂ ਪਤਾ ਹੀ ਐ ਹੁਣ ਮੰਗੀ ਐ, ਉਹ ਚ ਕੀ ਸ਼ੱਕ ਐ ਵੀ ਨਹੀਂ ਮੰਗੀ? ਉਹ ਹੁਣ ਪਤਾ ਹੀ ਐ ਮੰਗੀ ਐ, ਬਸ ਮੰਗੀ ਰਹਿਣ ਦੇ। ਇਹ ਤਾਂ ਗੱਲ ਦੱਸਣ ਵਾਲੀ ਐ ਕੋਈ?
ਉਹ ਜਿਹੜੇ ਬਾਈ ਨੂੰ ਮੰਗੀ ਆ, ਉਹ ਬਾਈ ਆ ਗਿਆ।
ਉਹ ਬਾਈ ਆ ਗਿਆ?
ਹਾਂ।
ਉਹ ਕੀ ਕਰਨਾ ਹੈ? ਕੱਚੀ ਦਾ ਸਕੀਰੀ ਹੈ ਹਜੇ ਪਹਿਲੀ, ਉਹ ਕੀ ਕਰਨਾ ਹੈ ਇੱਥੇ?
ਉਹ ਫਿਰ ਮੈਂ ਤਾਈਓ ਤਾਂ ਤੈਨੂੰ ਫੋਨ ਕੀਤਾ ਹੈ ਵੀ ਬਾਈ।
ਲੈ ਲੋਕਾਂ ਦਾ ਵੀ ਸਰੀ ਪਿਆ ਲੈ ਵੀ ਤੂੰ ਪਹਿਲਾਂ ਘਰੇ ਆਉਣਾ, ਕੋਈ ਗੱਲ ਨਹੀਂ ਬਾਤ ਨਹੀਂ, ਹਜੇ ਕੋਈ ਗੱਲ ਨਹੀਂ ਆਪਣੀ ਪੱਕੀ ਹੋਈ ਵੀ ਗੱਲ ਮਾੜੀ ਬੜੀ ਕੱਚੀ ਸਕੀਰੀ ਆ। ਭੈਣ ਵੀਰ ਨੂੰ ਐ ਨਹੀਂ ਪਤਾ ਲੱਗਦਾ ਵੀ ਐਂ ਜਾਂਦੇ ਹੁੰਦੇ ਆ, ਮੂੰਹ ਚੱਕ ਕੇ ਘਰੇ ਆ ਗਏ।
ਉਹ ਮੇਰੀ ਗੱਲ ਸੁਣੋ ਜੀ, ਉਹਦੇ ਤਾਂ ਨਾ ਮੁਸੀਬਤ ਪਈ ਸੀ। ਮੇਰੀ ਗੱਲ ਸੁਣ, ਕੁੜੀ ਨੂੰ ਤਾਂ ਮੈਂ ਮੱਥੇ ਨਹੀਂ ਲੱਗਣ ਦਿੱਤਾ, ਉਹਨੂੰ ਬਾਈ ਨੂੰ ਤਾਂ ਆਪਣੀ ਬਾਹਰਲੀ ਸੁਭਾਅ 'ਚ ਬਿਠਾਤਾ। ਮੈਂ ਕਿਹਾ ਬਈ ਤੂੰ ਇੱਥੇ ਬੈਠ ਤੇ ਕੁੜੀ ਅੰਦਰਲੀ ਸੁਭਾਅ 'ਚ ਹੈ।
ਉਹ ਮੈਂ ਕੁੜੀ ਦਾ ਹੁਣ ਅੰਦਰਲੀ ਸੁਭਾਅ ਚ ਹੀ ਰਹਿਣਾ, ਉਹਨੂੰ ਕਹਿ ਵੀ ਤੋਰ ਜੱਜ ਪਾ ਭਜਾ ਉਹਨੂੰ ਫਿਰ ਇੱਥੋਂ, ਇੱਥੇ ਕਿਉਂ ਬੈਠਾ ਕੀ ਕਰਦਾ ਉਹ?
ਉਹ ਮੇਰੀ ਗੱਲ ਸੁਣ, ਭਜਾ ਭਜਾ ਤਾਂ ਕਰੀ ਜਾਂਦਾ, ਮੈਂ ਤੈਨੂੰ ਇੱਕ ਗੱਲ ਦੱਸਦੀ ਸੀ।
ਕੀ ਗੱਲ ਦੱਸਦੀ ਤੂੰ?
ਆਹ ਵੇਖ,
ਆਹਾ, ਇੰਨੇ ਰੁਪਏ?
ਆਹ ਵੇਖ,
ਇਹ ਰੁਪਏ ਕਿੱਥੋਂ ਆਏ?
ਇਹ ਰੁਪਈਏ ਬਾਈ ਦੇ ਕੋਲੇ ਸੀ, ਬਾਈ ਮੰਡੀਓਂ ਆਇਆ ਸੀ।
ਮੰਡੀ ਨੂੰ?
ਹਾਂ
ਅੱਛਾ, ਮਾਨਸਾ ਦੀ ਮੰਡੀ ਸੀ ਅੱਜ ਪਸ਼ੂਆਂ ਦੀ।
ਹਾਂ, ਪਸ਼ੂਆਂ ਦੀ ਸੀ ਮੰਡੀ, ਤੇ ਉਹਦੇ ਮਗਰ ਲੱਗ ਗਏ ਦੋ ਬੰਦੇ।
ਅੱਛਾ, ਹਾਂ,
ਉਹ ਤਾਂ ਮੋਟਰਸਾਈਕਲ, ਆਪਦਾ ਫੋਨ, ਸਾਰਾ ਕੁਛ ਸਿੱਟ ਕੇ ਜਾਨ ਬਚਾ ਕੇ ਕਹਿੰਦਾ ਭੈਣੇ ਮੈਨੂੰ ਤਾਂ ਹਾਨੀ ਸਾਰ ਨੂੰ ਆਹ ਘਰ ਤੇ ਆਇਆ।
ਅੱਛਾ,
ਮੈਂ ਕਿਹਾ ਵੇਖ ਭਾਈ, ਸਾਡੀ ਤਾਂ ਇਸ ਗੱਲ 'ਚ ਹੈਗੀ ਆ ਬੇਇੱਜ਼ਤੀ ਤੇ ਹਾਨੀ ਵੀ ਆ। ਹਾਨੀ ਆਏ ਆ ਭਾਈ, ਸਾਡੀ ਹੈਗੀ ਆ ਤੇਰੇ ਨਾਲ ਹਜੇ ਕੱਚੀ ਰਿਸ਼ਤੇਦਾਰੀ ਹੈ, ਵੀ ਹਜੇ ਜਦੋਂ ਰਿਸ਼ਤੇਦਾਰ ਬਣਾਂਗੇ ਉਦੋਂ ਵੇਖੀ ਜਾਊਗੀ।
ਇਹ ਤਾਂ ਫਿਰ ਇਹਦੇ ਮਗਰ ਠੱਗ ਪੈ ਗਏ।
ਹਾਂ,
ਅੱਛਾ, ਤਾਂ ਕਰਕੇ ਫਿਰ ਇਹ ਇੱਧਰ ਵੜ ਗਿਆ।
ਉਹ ਮੈਂ ਉਹਨੂੰ ਐਂ ਕਹਿਤਾ ਸੀ, ਮੈਂ ਕਿਹਾ ਭਰਾਵਾ ਜਦੋਂ ਤੂੰ ਘੰਟੇ ਕੁ ਤੀਕਰ ਜਾ ਵੜੀ, ਤੇ ਹਜੇ ਮੈਂ 5-10 ਮਿੰਟਾਂ ਤੀਕਰ ਉਹਨੂੰ ਕਹਿਣੀ ਆ ਵੀ ਭਰਾਵਾ ਤੂੰ ਜਾ, ਤੇ ਆਹ ਪੈਸੇ ਮੈਨੂੰ ਫੜਾ ਤੇ ਕਹਿੰਦਾ ਭੈਣੇ ਤੂੰ ਸਾਂਭ ਦੇ।
ਪੈਸੇ ਤੈਨੂੰ ਫੜਾ ਤੇ?
ਹਾਂ, ਉਹ ਪਰ ਮੈਂ ਤੈਨੂੰ ਇੱਕ ਗੱਲ ਕਹਿਣੀ ਆ, ਇੰਨੀ ਮਾਇਆ ਦੇਣ ਨੂੰ ਜੀ ਤਾਂ ਨਹੀਂ ਮੇਰਾ ਕਰਦਾ, ਵੇਖ ਇੰਨੇ ਪੈਸੇ ਮੈਂ ਕਦੇ ਦੇਖੇ ਨਹੀਂ।
ਉਹ ਫਿਰ ਨਹੀਂ ਦੇਖੇ ਪੈਸੇ ਤਾਂ ਹੁਣ ਦੇਣੇ ਹੀ ਪੈਣਗੇ ਜਦੋਂ ਉਹਨੇ ਫੜਾਏ ਆ ਤੈਨੂੰ।
ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ, ਇਹਦਾ ਕਿਹੜਾ ਵੀ ਕਿਸੇ ਨੂੰ ਪਤਾ ਹੈ ਵੀ ਇਹ ਆਪਣੇ ਕੋਲੇ ਆਇਆ ਹੈ? ਫੋਨ ਵੀ ਰਾਹ 'ਚ ਸਿੱਟਤਾ ਹੈ, ਜਦੋਂ ਇਹਦੇ ਮਗਰ ਬੰਦੇ ਹੀ ਪੈ ਗਏ, ਰੱਬ ਨਾ ਕਰੇ ਕੁਛ ਹੋ ਜੇ, ਉਨੀ ਕੀ ਆਪਣੇ ਸਿਰ ਕੀ ਗੱਲ ਆਊਗੀ ਕੋਈ? ਕੁੜੀ ਨੂੰ ਆਪਾਂ ਕਿਤੇ ਹੋਰ ਵਿਆਹ ਕੇ ਤੋਰ ਦਾਂਗੇ, ਜ਼ਰੂਰੀ ਇਹਦੇ ਲੜ ਲਾਉਣਾ?
ਅੱਛਾ, ਗੱਲ ਤਾਂ ਤੇਰੀ ਸਿਆਣੀ ਹੈ ਇਹ। ਕੁੜੀ ਤਾਂ ਆਪਾਂ ਹੋਰ ਵੀ ਥਾਂ ਮਿਲ ਜੂਗਾ, ਕੁੜੀ ਕਿਤੇ ਹੋਰ ਵੀ ਵਿਆਹੀ ਜਾਊਗੀ।
ਕਮਲ ਕਮਲਿਆ ਹੁੰਦਿਆ ਠੇਕੇ ਤੇ ਲੈ ਲੈ ਜ਼ਮੀਨਾਂ ਵਾਹੁਣਾ ਤੂੰ, ਤੈਨੂੰ ਤਾਂ ਜ਼ਮੀਨ ਵਾਹੁਣ ਦੀ ਲੋੜ ਹੀ ਨਹੀਂ, ਤੇਰੇ ਤਾਂ ਘਰੇ ਲక్ష్ਮੀ ਆਪ ਚੱਲ ਕੇ ਆਈ ਹੈ।
ਗੱਲ ਤਾਂ ਤੇਰੀ ਸਿਆਣੀ ਹੈ ਜਮਾਂ।
ਹਾਂ,
ਘਰੇ ਆਈ ਲక్ష్ਮੀ ਕਿਵੇਂ ਮੋੜਦੀ ਆਪਾਂ ਇਹਨੂੰ? ਠੀਕ ਹੈ,
ਪਰ ਹੱਲ ਕਿਵੇਂ ਕਰਗੇ?
ਹੱਲ ਤਾਂ ਕਰ ਲੈਂਦੇ।
ਮੈਂ ਤੈਨੂੰ ਐਂ ਕਹਿੰਦੀ ਸੀ ਜੀ ਵੀ ਤੁਸੀਂ ਨਾ ਜਾ ਵੜੋ ਖੇਤ ਤੇ ਉਹਨੂੰ ਮੈਂ ਲਾ ਦਿੰਦੀ ਹਾਂ ਬਹਾਨਾ, ਅੱਜ ਬਹਾਨੇ ਨਾਲ ਉਹਨੂੰ ਰੱਖਦੇ ਆ ਘਰੇ।
ਹਾਂ, ਗੱਲ ਇਹ ਤੇਰੀ 16 ਆਨੇ ਸਹੀ ਹੈ।
ਹਾਂ
ਉਹਨੂੰ ਹੈ ਨਾ ਟਾਲ ਮਟੋਲ ਮਾਰ ਕੋਈ, ਉਹਨੂੰ ਗੱਲਾਂ ਬਾਤੀ ਲਾ, ਇੰਨੇ ਹੋ ਜੂ ਹੱਥ ਨੂੰ, ਫਿਰ ਉਹਨੂੰ ਕਹੇ ਵੀ ਤੂੰ ਜਾਣਾ ਨਹੀਂ ਭਾਈ, ਤੜਕੇ ਵਗ ਜੀ, ਠੀਕ ਹੈ, ਸਵੇਰੇ ਵਗ ਜੀ ਤੇ ਰਾਤ ਨੂੰ ਕਰ ਦਿੰਦੇ ਇਹਦਾ ਘੋਗਾ ਚੱਤਾ।
ਹਾਂ ਹਾਂ, ਤੇ ਤੁਸੀਂ ਨਾ ਬਾਹਰਲੇ ਬਾਰ ਕੰਨੀ ਦੀ ਕੰਧ ਟੱਪ ਕੇ ਤੁਸੀਂ ਜਾ ਵੜੋ ਬਾਹਰ ਨੂੰ ਤੇ ਆਥਣ ਨੂੰ ਉਹ ਚੀਜ਼ ਲੈ ਆਇਓ, ਆਪਾਂ ਸਬਜ਼ੀ 'ਚ ਪਾ ਕੇ ਇਹਨੂੰ ਕਰ ਦਾਂਗੇ ਬੇਹੋਸ਼। ਤੇ ਸੁੱਤੇ ਪਏ ਬੰਦੇ ਨੂੰ ਕੀ ਪਤਾ ਲੱਗਦਾ ਵੀ ਕੀ ਮੇਰੇ ਨਾਲ ਹੋਈ ਜਾਂਦਾ। ਨਾਲੇ ਮੇਰੀ ਗੱਲ ਸੁਣ, ਆਪਾਂ ਨੂੰ ਹੈ ਭਾਈ ਤਾਂ ਆਵੇ ਜੇ ਆਪਣਾ ਰਿਸ਼ਤੇਦਾਰ ਹੋਵੇ, ਹਜੇ ਕਿਹੜਾ ਆਪਣਾ ਰਿਸ਼ਤੇਦਾਰ ਬਣਿਆ ਇਹ।
ਸਹੀ ਗੱਲ ਹੈ, ਠੀਕ ਹੈ।
ਹਾਂ
ਉੱਥੇ ਹੀ ਦੱਬ ਦਾਂਗੇ ਟੋਆ ਦੱਬ ਕੇ ਖੇਤ, ਉੱਥੇ ਦੱਬ ਦਾਂਗੇ, ਇੱਥੇ ਕਿਹੜਾ ਪਤਾ ਲੱਗੂ ਕਿਸੇ ਨੂੰ?
ਹਾਂ ਹਾਂ,
ਠੀਕ ਹੈ, ਆਪੇ ਰੋਬੜ ਰੋਬੜੀ ਕਰਕੇ ਗੱਲਾਂ ਬਾਤਾਂ। ਫਿਰ ਕਿਸੇ ਨੂੰ ਜਿਹਦਾ ਫੋਨ ਹੁੰਦਾ, ਕੋਈ ਫੋਨ ਟਰੇਸ 'ਤੇ ਲੱਗ ਜਾਂਦਾ, ਫੋਨ ਤਾਂ ਹੈ ਹੀ ਨਹੀਂ ਇਹਦੇ ਕੋਲ।
ਨਾਲੇ ਬਾਕੀ ਆਪਣੇ ਤੇ ਕੀ ਸ਼ੱਕ ਹੋਊਗਾ, ਆਪਾਂ ਤਾਂ ਹਜੇ ਕੱਚੇ ਚੌਲ ਆ, ਉਹ ਗੱਲ ਆਪਣੀ ਤਾਂ ਰਿਸ਼ਤੇਦਾਰੀ ਹੈ।
ਹਾਂ, ਆਪਣੇ ਤੱਕ ਤਾਂ ਗੱਲ ਹੀ ਨਹੀਂ ਹੋਣੀ ਵੀ ਉੱਥੇ ਵੀ ਗਿਆ ਹੋਊਗਾ, ਸਾਰਿਆਂ ਨੂੰ ਕਿਸੇ ਨੂੰ ਅਗਲੇ ਨੇ ਆਊਗਾ ਵੀ ਕੋਈ ਵਾਰਦਾਤ ਹੋ ਗਈ ਹੋਊ, ਕੋਈ ਗੱਲਬਾਤ ਹੋ ਗਈ ਹੋਊ ਕੋਈ।
ਫਿਰ ਆਪਾਂ ਤਾਂ ਫਿਰ ਆਪਣੀ ਲੱਤ ਤਾਂ ਉੱਤੇ ਤਾਂ ਹੋ ਜੂ ਵੀ ਭਾਈ ਹੁਣ ਸਾਡੀ ਕੁੜੀ ਵਿਆਹ ਕੇ ਤਾਂ ਹੀ ਤੋਰਾਂਗੇ ਜੇ ਤੁਹਾਡੇ ਮੁੰਡਾ ਹੋਊ, ਹੋਰ ਮੁੰਡਾ ਉਹਨਾਂ ਦੇ ਹੈ ਨਹੀਂ, ਆਪਾਂ ਤਾਂ ਵਿੱਚ ਦੀ ਲੰਘ ਜਾਂਗੇ।
ਇਹ ਵੀ ਗੱਲ ਸਹੀ ਹੈ। ਬਾਕੀ ਆਪਣੇ ਤੇ ਕਿਹੜਾ ਸ਼ੱਕ ਜਾਣਾ ਕੋਈ, ਆਪਾਂ ਦੇ ਅਗਲੇ ਨੂੰ ਥੋੜ੍ਹੀ ਵੀ ਉੱਥੇ ਜਾਊ, ਉੱਥੇ ਕਿਹੜਾ ਇਹ ਆਪਣੀ ਸਕੀਰੀ ਪਈ ਹੈ ਨਾ ਪੱਕੀ। ਆਪਾਂ ਤਾਂ ਇਹ ਗੱਲ ਵੀ ਆਪਣੇ ਤੇ ਸ਼ੱਕ ਨਹੀਂ ਹੋਣਾ ਜਮਾਂ ਵੀ।
ਤੂੰ ਮੇਰੀ ਗੱਲ ਸੁਣ, ਹੁਣ ਤੂੰ ਛੇਤੀ ਦਿਨੇ ਜਾ ਤੇ ਉਹਦਾ ਪ੍ਰਬੰਧ ਕਰਕੇ ਆ।
ਮੈਂ ਜਾਂਦਾ, ਬਾਹਰਲੀ ਕੰਧ ਟੱਪ ਜਾਂਦਾ ਮੈਂ, ਠੀਕ ਹੈ, ਉਹਨੂੰ ਬੈਠਾ ਰਹਿਣ ਦੇ ਉੱਥੇ ਪਹੀ ਤੇ, ਤੇ ਚਾਹ ਪਾਣੀ ਕਰਦੇ ਵਧੀਆ ਜਿਹਾ ਬਣਾ ਦੇ ਉਹਨੂੰ, ਉਹਨੂੰ ਕਹਿ ਵੀ ਰੋਟੀ ਪਾਣੀ ਬਣਾਵਾਂਗੇ, ਕੋਈ ਗੱਲ ਨਹੀਂ।
ਕੋਈ ਨਾ, ਉਹਨੂੰ ਤਾਂ ਮੈਂ ਪਲੇਚੇ ਚੋਂ ਹੀ ਲੈ ਲੂੰ, ਮੈਂ ਕਹਿ ਦੂੰ ਵੀਰੇ ਵੀ ਅੱਜ ਸਾਡੇ ਭਈ ਤੇਰਾ ਬਾਈ ਆਉਂਦਾ ਨਹੀਂ ਘਰੇ, ਅਸੀਂ ਇਕੱਲੀਆਂ ਜਾਣੀਆਂ, ਤੇਰੇ ਮਗਰ ਬੰਦੇ ਪਏ ਆ, ਨਹੀਂ ਜਾਣੀਏ, ਹੱਬ ਦੱਬ ਹੋ ਜੇ ਸਾਨੂੰ ਵੀ ਭਾਈ ਵਿੱਚ ਹੀ ਅਸੀਂ ਰਗੜੇ ਜਾਵਾਂਗੇ, ਤੇਰੇ ਮਗਰ ਆਹੀ ਚੱਕਰ ਪਿਆ ਸਾਡੇ ਤੇ ਪੈ ਜੂਗਾ ਭਾਈ, ਤੇ ਤੂੰ ਜਾ ਛੇਤੀ ਦਿਨੇ।
ਹਾਂ ਬਸ
ਚੱਲ ਚੰਗਾ ਚੰਗਾ
ਸਹੀ ਗੱਲ ਹੈ। ਚੰਗਾ, ਠੀਕ ਹੈ, ਮੈਂ ਜਾਂਦਾ, ਕੰਧ ਟੱਪ ਜਾਂਦਾ ਮੈਂ।
ਚੱਲ ਚੰਗਾ।
ਆਹ ਗੱਲ ਦਾ ਤਾਂ ਹੋ ਗਿਆ ਹੱਲ, ਤੇ ਹੁਣ ਮੈਂ ਜਾਵਾਂ ਉਹਦੇ ਕੋਲੇ, ਮੈਂ ਕਹਾਂ ਵੀ ਭਾਈ ਬੰਦੇ ਤਾਂ ਗੇੜੇ ਤੇ ਗੇੜਾ ਮਾਰੀ ਜਾਂਦੇ ਆ, ਜੇ ਬਾਹਲਾ ਤੂੰ ਮੈਂ ਕਰਨ ਲੱਗਿਆ, ਮੈਂ ਕਿਹਾ ਭਾਈ ਤੇਰੇ ਮਗਰ ਸਾਡੇ ਮਗਰ ਵੀ ਇਹ ਬਲਾ ਪੈ ਗਈ, ਤੇ ਪੈਸੇ ਤਾਂ ਰੱਖ ਦਿੰਦੀ ਆ ਇੱਥੇ, ਇੱਥੇ ਕਿਹੜਾ ਕਿਸੇ ਨੇ ਆਉਣਾ। ਚੱਲ ਘੇਰਾ ਉਹਨੂੰ ਡਰਾ ਕੇ ਆਵਾਂ।
ਹਾਏ ਹਾਏ, ਮੈਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀਗਾ ਵੀ ਮੇਰਾ ਭਰਾ ਭਰਜਾਈ ਵੀ ਇਸ ਤਰ੍ਹਾਂ ਕਰ ਸਕਦੇ ਆ। ਐਡੀ ਵੱਡੀ ਸਾਜ਼ਿਸ਼ ਵੀ ਲੈ ਉਹਨੂੰ ਮਾਰਨ ਨੂੰ ਫਿਰਦੇ ਆ। ਹੁਣ ਮੈਂ ਕਰਾਂ ਵੀ ਤਾਂ ਕੀ ਕਰਾਂ, ਮੇਰੇ ਕੋਲ ਕੋਈ ਹੱਲ ਵੀ ਨਹੀਂ ਹੈਗਾ। ਮੈਨੂੰ ਨਾ ਹੁਣ ਨਾ ਚਾਹ ਕੇ ਵੀ ਉਹਨਾਂ ਦੇ ਕਮਰੇ ਵਿੱਚ ਜਾ ਕੇ ਦੱਸਣਾ ਹੀ ਪੈਣਾ ਵੀ ਮੇਰਾ ਭਰਾ ਭਰਜਾਈ ਤੈਨੂੰ ਮਾਰਨਾ ਚਾਹੁੰਦੇ ਆ, ਤੈਨੂੰ ਬਾਹਰ ਨਹੀਂ ਖਤਰਾ, ਤੈਨੂੰ ਤਾਂ ਘਰੇ ਆ ਖਤਰਾ। ਕੀ ਕਰਾਂ ਹੁਣ ਮੈਂ? ਚੱਲ ਕੋਈ ਨਹੀਂ, ਮੌਕਾ ਜਿਹਾ ਦੇਖ ਕੇ ਨਾ ਜਾਂਦੀ ਆ, ਮੈਂ ਉਹਨੂੰ ਕਹਿ ਦੇਣਾ ਵੀ ਵਗ ਜਾ ਇੱਥੋਂ, ਭਲਾ ਮਾਨਸਾ ਕੀ ਲੈਣ ਆਇਆ ਸੀਗਾ ਇੱਥੇ।
ਬਾਈ ਪੈ ਗਏ ਸੀ?
ਓਹ, ਮੈਨੂੰ ਤਾਂ ਨਾ ਨੀਂਦ ਆ ਗਈ ਸੀਗੀ ਭੈਣੇ, ਮੈਨੂੰ ਲੱਗਦਾ ਮੈਂ ਘੰਟੇ ਥਾਂ ਤੇ 2 ਘੰਟੇ ਪੈ ਗਿਆ। ਕੋਈ ਗੱਲ ਨਹੀਂ ਭੈਣੇ, ਮੈਂ ਵਗ ਜਾਣਾ।
ਨਹੀਂ ਵੀਰੇ, ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਕਹਿੰਦੀ ਸੀ।
ਹਾਂ ਭੈਣੇ।
ਉਹ ਆਏ ਆ ਬਈ, ਪਹਿਲਾਂ ਤਾਂ ਮੁਸੀਬਤ ਤੇਰੇ ਸਿਰ ਸੀ, ਹੁਣ ਤੂੰ ਸਾਡੇ ਸਿਰ ਤੇ ਵੀ ਪਾਤੀ।
ਭੈਣੇ, ਮੈਂ ਨਾ ਗੱਲ ਨਹੀਂ ਸਮਝਿਆ ਹੈਗਾ ਤੁਹਾਡੀ।
ਗੱਲ ਬਈ ਮੈਂ ਤੈਨੂੰ ਐਂ ਦੱਸਦੀ ਐ, ਜਿਹੜੇ ਬੰਦੇ ਤੇਰੇ ਮਗਰ ਪਏ ਸੀ ਉਹ ਆਪਣੇ ਬਾਰ ਕੋਲੇ ਗੇੜੇ ਕੱਢਦੇ ਫਿਰਦੇ ਐ।
ਅੱਛਾ ਜੀ।
ਪਤਾ ਨਹੀਂ ਰੱਬ ਜਾਣੇ ਕਿਹੜੇ ਬੰਦਿਆਂ ਨੇ ਉਹਨਾਂ ਨੂੰ ਖਬਰ ਦੇਤੀ ਵੀ ਉਹ ਭਾਈ ਇੱਥੇ ਲੁਕਿਆ ਹੋਇਆ।
ਪਰ ਮੈਨੂੰ ਤਾਂ ਐਂ ਲੱਗਦਾ ਸੀ ਵੀ ਪਿਛਲੇ ਪਿੰਡ ਤੋਂ ਹੀ ਮੈਂ ਉਹ ਹੋ ਗਿਆ ਸੀਗਾ, ਉਹਨਾਂ ਨੂੰ ਦਿਸਣੋਂ ਹਟ ਗਿਆ ਸੀਗਾ। ਪਤਾ ਕਿਵੇਂ ਲੱਗ ਗਿਆ ਉਹਨਾਂ ਨੂੰ ਵੀ ਮੈਂ ਇੱਥੇ?
ਬਈ ਪਤਾ ਨਹੀਂ। ਪਤਾ ਨਹੀਂ
ਚੱਲ ਕੋਈ ਨਾ ਭੈਣੇ, ਤੁਸੀਂ ਫਿਕਰ ਨਾ ਕਰੋ, ਮੈਂ ਜੇ ਜਾਊਂਗਾ, ਜੇ ਮੈਨੂੰ ਦੇਖ ਵੀ ਲਿਆ ਤਾਂ ਮੇਰੇ ਮਗਰ ਵਗ ਜਾਣਗੇ, ਘਰੇ ਨਹੀਂ ਆਉਂਦੇ ਹੈਗੇ।
ਵੀਰੇ, ਮੇਰੀ ਗੱਲ ਤਾਂ ਸੁਣ ਲਾ, ਤੂੰ ਵਿਚਲੀ ਗੱਲ ਤਾਂ ਵਿੱਚੋਂ ਹਜੇ ਸੁਣੀ ਨਹੀਂ। ਮੈਂ ਹੈਪੀ ਨੂੰ ਕੀਤਾ ਸੀ ਫੋਨ, ਮੈਂ ਉਹਨੂੰ ਹਾਂ ਬਾਈ ਨੂੰ ਦੱਸਤਾ, ਉਹਨੂੰ ਸਾਰੀ ਗੱਲਬਾਤ ਦੱਸਤੀ।
ਅੱਛਾ, ਬਾਈ ਨੂੰ ਦੱਸਤਾ ਸੀਗਾ?
ਉਹ ਗਿਆ ਹੋਇਆ ਦੂਰ ਬੇਰਾਂ ਵਾਲੀ ਢਾਣੀ।
ਅੱਛਾ।
ਤੇ ਬਾਈ ਉਹਨੂੰ ਆਉਂਦੇ ਕਰਦੇ ਨਾ ਰਾਤ ਦੇ 12-1 ਵੱਜ ਜੂ। ਵੇਖ ਭਰਾਵਾ, ਸਾਡੇ ਘਰੇ ਮਟਿਆਰ ਕੁੜੀ ਐ, ਵੇਖ ਹੁਣ ਬਦਨਾਮੀ ਤੋਂ ਡਰਦੇ। ਵੇਖ ਪਹਿਲਾਂ ਤਾਂ ਅਸੀਂ ਤਾਂ ਤੈਨੂੰ ਚੱਲ ਘਰੇ ਬਾੜ ਲਿਆ ਵੀ ਆਪਦਾ ਰਿਸ਼ਤੇਦਾਰ ਹੈ, ਤੇ ਉਹ ਬਗਾਨੇ ਬੰਦਿਆਂ ਦਾ ਸਾਨੂੰ ਹੁਣ ਕੀ ਪਤਾ।
ਤੇ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਭੈਣੇ?
ਮੈਂ ਤੈਨੂੰ ਐਂ ਕਹਿੰਦੀ ਸੀ ਬਈ, ਵੇਖ ਪਹਿਲਾਂ ਤਾਂ ਅਸੀਂ ਤੇਰਾ ਟਾਈਮ ਟਪਾਇਆ ਤੇ ਹੁਣ ਬਈ ਤੇਰਾ ਫਰਜ਼ ਬਣਦਾ, ਤੂੰ ਅੱਜ ਦਾ ਦਿਨ ਨਾ ਇੱਥੇ ਰੁਕ ਜਾ ਤੇ ਸਾਡਾ ਟਾਈਮ ਟਪਾ ਬਾਈ। ਕੀ ਪਤਾ ਕਿਹੇ ਜਿਹੇ ਬੰਦੇ ਆ, ਜੇ ਕੋਈ ਨਫਾ ਨੁਕਸਾਨ ਹੋ ਗਿਆ ਨਾ ਫਿਰ ਤੈਨੂੰ ਪਤਾ।
ਗੱਲ ਤਾਂ ਭੈਣੇ ਤੁਹਾਡੀ ਠੀਕ ਆ, ਪਰ ਮੈਨੂੰ ਨਾ ਵਧੀਆ ਹੀ ਨਹੀਂ ਲੱਗਦਾ ਹੈਗਾ। ਮੈਂ ਤਾਂ ਪਹਿਲਾਂ ਹੀ ਮੈਨੂੰ ਸ਼ਰਮਿੰਦਗੀ ਮਹਿਸੂਸ ਹੋਈ ਜਾਂਦੀ ਹੈ ਵੀ ਮੈਂ ਇੱਥੇ ਆ ਕੇ ਬੈਠਾ, ਹੁਣ ਰਾਤ ਰਹਿਣਾ। ਪਰ ਉਹੀ ਗੱਲ ਜਿਹੜੀ ਗੱਲ ਤੁਸੀਂ ਕਹੀ ਜਾਂਦੇ ਹੋ ਵੀ ਬੰਦੇ ਅੰਦਰ ਆ ਸਕਦੇ ਆ, ਵੀ ਬਾਈ ਵੀ ਘਰੇ ਨਹੀਂ ਹੈਗਾ।
ਉਹ ਬਈ ਆਏ ਆ, ਸਾਰੇ ਕੰਡੇ ਬੀਜੇ ਤੇਰੀ ਐ ਭਰਾਵਾ, ਜੇ ਤੂੰ ਆਇਆ ਸਾਡੇ ਘਰੇ ਵੜਿਆ ਤਾਂ ਸਾਡੇ ਆਹ ਵੇਖ ਮੁਸੀਬਤਾਂ ਖੜੀਆਂ ਹੋ ਗਈਆਂ।
ਚੱਲ ਕੋਈ ਨਾ ਭੈਣੇ, ਜਦੋਂ ਤੱਕ ਬਾਈ ਨਹੀਂ ਆਉਂਦਾ ਹੈਗਾ ਫਿਰ ਮੈਂ ਐਂ ਕਰੂੰਗਾ, ਇੱਥੇ ਹੀ ਮੰਜਾ ਡਾਹ ਲੈਣਾ ਜਾਂ ਬਾਹਰ ਚ ਡਾਹ ਲੈਣਾ ਮੰਜਾ ਤੇ ਮੈਂ ਬੈਠਾ, ਕੋਈ ਗੱਲ ਨਹੀਂ। ਜਦੋਂ ਬਾਈ ਆ ਗਿਆ ਫਿਰ ਮੈਂ ਬਾਈ ਨਾਲ ਗੱਲ ਕਰਕੇ ਉਹਦੇ ਨਾਲ ਵਗ ਜਾਊਂਗਾ, ਉਹ ਛੱਡ ਆਊਗਾ ਜਾਂ ਕੋਈ ਬੰਦਾ ਮੇਰੇ ਨਾਲ ਭੇਜ ਦੂਗਾ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਅੰਦਰ ਕੋਈ ਨਹੀਂ ਆ ਸਕਦਾ ਮੇਰੇ ਹੁੰਦਿਆਂ। ਤੁਸੀਂ ਆਰਾਮ ਨਾਲ ਆਪਦਾ ਕੰਮ ਧੰਦਾ ਕਰੋ, ਇੱਥੇ ਹੀ ਆ ਮੈਂ।
ਬਈ ਮੇਰੀ ਗੱਲ ਸੁਣ, ਬਾਹਰ ਕੇ ਮੰਜਾ ਡਾਉਣ ਦੀ ਤਾਂ ਤੈਨੂੰ ਵੇਖ ਲੋੜ ਨਹੀਂ। ਹੁਣ ਚਾਚੇ ਤਾਇਆਂ ਦੇ ਘਰ ਹੈ ਨਾਲ, ਅਗਲਾ ਐਂ ਕਹਿ ਦੂਗਾ ਵੀ ਆਹ ਓਪਰਾ ਜਿਹਾ ਬੰਦਾ ਕਿਹੜਾ, ਕਿਸੇ ਨੂੰ ਕੀ ਪਤਾ ਹੈ। ਆਪਦੇ
ਚੱਲ ਕੋਈ ਨਾ ਫਿਰ ਭੈਣੇ, ਮੈਂ ਇੱਥੇ ਹੀ ਬੈਠਾ, ਤੁਸੀਂ ਬੇਫਿਕਰ ਹੋ ਜਾਓ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈਗਾ, ਕੋਈ ਨਹੀਂ ਅੰਦਰ ਵੜਦਾ ਹੈਗਾ, ਤੇ ਆਪਦਾ ਕਰੋ ਕੰਮ ਧੰਦਾ ਤੁਸੀਂ ਕੋਈ।
ਚੱਲ ਚੰਗਾ ਬਈ, ਇੱਥੇ ਹੀ ਬੈਠਾ ਰਹੀਂ ਬਾਈ ਬਣ ਕੇ।
ਕੋਈ ਗੱਲ ਨਹੀਂ ਭੈਣੇ, ਠੀਕ ਹੈ। ਚੱਲ ਵੈਸੇ ਇਹ ਮੁਸੀਬਤ ਆਈ ਤਾਂ ਮੇਰੇ ਘਰੇ ਹੀ ਹੈ, ਮੇਰੇ ਨਾਲ ਹੀ ਇਹਨਾਂ ਦੇ ਘਰੇ ਹੈ। ਚੱਲ ਕੋਈ ਗੱਲ ਨਹੀਂ, ਗੱਲ ਵੀ ਸਹੀ ਹੈ ਇਹਨਾਂ ਦੀ, ਘਰੇ ਦੋਨੇ ਜਾਣੀਆਂ ਇਕੱਲੀਆਂ ਨੇ। ਚੱਲ 12-1 ਵਜੇ ਤੱਕ ਬਾਈ ਆ ਜਾਊਗਾ, ਫਿਰ ਉਹਦੇ ਨਾਲ ਗੱਲ ਕਰਕੇ ਕਰਦੇ ਹਾਂ ਸਲਾਹ ਵੀ ਕੀ ਕਰਨਾ ਚਾਹੀਦਾ। ਚੱਲ ਹੁਣ ਪੈਂਦਾ ਨਹੀਂ ਹੈਗਾ, ਹੁਣ ਨਿਗਾਹ ਹੀ ਰੱਖਣੀ ਪਊਗੀ। ਬੈਠਾ ਹਜੇ। ਕੰਧ ਤੇ ਕੀ ਹੈ? ਅੱਛਾ, ਕੁੱਤਾ ਆ ਜਾਂਦਾ। ਓਹ, ਮੈਂ ਤਾਂ ਡਰ ਹੀ ਗਿਆ ਸੀ ਇੱਕ ਟਾਈਮ, ਮੈਂ ਕਿਹਾ ਕਿਤੇ ਬੰਦਾ ਤਾਂ ਨਹੀਂ ਕੰਧ ਤੇ ਹੈਗਾ। ਚਲ।
ਮੇਰੀ ਗੱਲ ਸੁਣੋ ਜੀ।
ਨਹੀਂ ਮੀਤ, ਪਹਿਲਾਂ ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਭੈਣ ਨਾ ਹੁਣੇ ਹੀ ਮੈਨੂੰ ਕਹਿ ਕੇ ਗਈ ਸੀਗੀ ਵੀ ਬਾਈ ਰੋਟੀ ਲੈ ਕੇ ਆਉਣੀ ਆ, ਤੇ ਜੇ ਉਹਨੇ ਤੈਨੂੰ ਇੱਥੇ ਦੇਖ ਲਿਆ ਨਾ ਫਿਰ ਬਾਹਲਾ ਕੁਛ ਬੋਲੂਗੀ, ਠੀਕ ਹੈ? ਤੇ ਤੂੰ ਨਾ ਹੀ ਆਉਂਦੀ ਮੇਰੇ ਕੋਲ ਵਧੀਆ ਸੀਗਾ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਕੋਲ ਆਏ ਨਹੀਂ ਆਈ ਹੈਗੀ, ਮੈਂ ਤੁਹਾਡੇ ਕੋਲ ਕੋਈ ਜ਼ਰੂਰੀ ਕੰਮ ਆਈ ਹਾਂ। ਮੈਂ ਤਾਂ ਤੁਹਾਡੀ ਅਮਾਨਤ ਤੁਹਾਨੂੰ ਫੜਾਉਣ ਆਈ ਸੀ ਵੀ ਇਹ ਤੁਸੀਂ ਆਪਦੇ ਕੋਲੇ ਰੱਖੋ।
ਉਹ ਕੋਈ ਗੱਲ ਨਹੀਂ, ਮੇਰੀ ਨਾ ਭੈਣ ਨਾਲ ਗੱਲ ਹੋ ਗਈ ਸੀਗੀ, ਮੈਂ ਹੁਣ ਤਾਂ ਜਾਣਾ ਨਹੀਂ ਹੈਗਾ। ਭੈਣ ਕਹਿੰਦੀ ਵੀ ਐਂ ਕਰਕੇ ਨਾ ਬਾਈ ਲੇਟ ਆਊਗਾ, ਤੂੰ ਕਹਿੰਦੀ ਰੁਕ ਜਾ, ਤੇ ਕਹਿੰਦੀ ਵੀ ਬੰਦੇ ਨਾ ਇੱਥੇ ਹੀ ਫਿਰਦੇ ਨੇ, ਤੇ ਮੈਂ ਤਾਂ ਕਰਕੇ ਨਾ ਮੈਂ ਇੱਥੇ ਹੀ ਰੁਕ ਗਿਆ।
ਤੁਸੀਂ
ਮੈਂ ਕਿਹਾ ਜਦੋਂ ਤੱਕ ਉਹ ਆਉਂਦਾ ਨਹੀਂ ਹੈਗਾ ਵੀ ਮੇਰੀ ਵਜ੍ਹਾ ਕਰਕੇ ਤੁਹਾਡੀ ਜਾਨ ਨੂੰ ਨਾ ਖਤਰਾ ਹੋ ਜੇ।
ਜਾਨ ਨੂੰ ਸਾਡੀ ਨਹੀਂ ਖਤਰਾ, ਜਾਨ ਨੂੰ ਤੁਹਾਡੀ ਨੂੰ ਖਤਰਾ ਗਾ, ਤਾਂ ਕਰਕੇ ਤੁਸੀਂ ਛੇਤੀ ਪੈਸੇ ਫੜੋ ਤੇ ਇੱਥੋਂ ਭੱਜ ਜਾਓ।
ਓਹੋ, ਕਿਹੋ ਜਿਹੀਆਂ ਗੱਲਾਂ ਕਰਦੀ ਐ। ਜਾਨ ਨੂੰ ਖਤਰਾ ਤਾਂ ਮੈਨੂੰ ਬਾਹਰ ਸੀਗਾ, ਹੁਣ ਮੈਨੂੰ ਮੇਰੀ ਜਾਨ ਨੂੰ ਖਤਰਾ ਕਿਵੇਂ ਹੋ ਜਾਊਗਾ?
ਮੇਰੀ ਗੱਲ ਨਾ ਤੁਸੀਂ
ਹੁਣ ਤਾਂ ਮੈਂ ਆਪਦਿਆਂ 'ਚ ਬੈਠਾ, ਇੱਥੇ ਘਰੇ ਬੈਠਾ।
ਇਹੀ ਤਾਂ ਤੁਹਾਨੂੰ ਪਤਾ ਨਹੀਂ ਹੈਗਾ ਨਾ, ਤੁਹਾਨੂੰ ਬਾਹਰਲਿਆਂ ਤੋਂ ਨਹੀਂ ਖਤਰਾ, ਤੁਹਾਨੂੰ ਘਰਦਿਆਂ ਤੋਂ ਹੀ ਆ ਖਤਰਾ। ਉਹੀ ਗੱਲ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਹਾਂ। ਗੱਲ ਕਰ, ਤੁਸੀਂ ਮੇਰੀ ਗੱਲ ਸੁਣ ਨਹੀਂ ਰਹੇ। ਮੈਂ ਤੁਹਾਡੇ ਕੋਲ ਐਵੇਂ ਨਹੀਂ ਆਈ ਹੈਗੀ, ਮੈਂ ਤਾਂ ਤੁਹਾਨੂੰ ਤੁਹਾਡੀ ਅਮਾਨਤ ਫੜਾਉਣ ਆਈ ਹਾਂ ਵੀ ਤੁਸੀਂ ਇੱਥੋਂ ਛੇਤੀ ਤੋਂ ਛੇਤੀ ਭੱਜੋ। ਮੇਰਾ ਭਰਾ ਤੇ ਭਰਜਾਈ ਨਾ ਤੁਹਾਨੂੰ ਕੁਛ ਪਾ ਕੇ ਮਾਰਨਾ ਚਾਹੁੰਦੇ ਆ, ਸਿਰਫ ਆਹ ਥੋੜ੍ਹੇ ਜਿਹੇ ਰੁਪਈਆਂ ਦੇ ਪਿੱਛੇ। ਮੈਂ ਨਹੀਂ ਚਾਹੁੰਦੀ ਹੈਗੀ ਵੀ ਤੁਹਾਡੀ ਜਾਨ ਜਾਵੇ। ਆਖਰ ਨੂੰ ਚਲੋ ਆਪਣਾ ਰਿਸ਼ਤਾ ਕਹਿੰਦੇ ਹੁੰਦੇ ਆ ਪੱਕਾ ਤਾਂ ਨਹੀਂ, ਕੱਚਾ ਹੀ ਸੀ, ਪਰ ਤੁਸੀਂ ਨਾ ਇਹ ਫੜੋ ਤੇ ਇੱਥੋਂ ਛੇਤੀ ਤੋਂ ਛੇਤੀ ਭੱਜ ਜਾਓ।
ਓਹੋ, ਕਿਹੋ ਜਿਹੀਆਂ ਗੱਲਾਂ ਕਰਦੀ ਐ, ਦੱਸ ਕੋਈ ਐਂ ਕਰ ਸਕਦਾ? ਉਹ ਨਹੀਂ ਨਹੀਂ, ਤੈਨੂੰ ਭੁਲੇਖਾ ਲੱਗ ਗਿਆ ਹੋਊਗਾ।
ਨਹੀਂ, ਮੈਨੂੰ ਭੁਲੇਖਾ ਨਹੀਂ ਲੱਗਿਆ, ਮੈਂ ਵੀ ਨਹੀਂ ਸੋਚਿਆ ਸੀ ਮੇਰਾ ਭਰਾ ਭਰਜਾਈ ਇਹੋ ਜਿਹਾ। ਗੱਲ ਕਰ, ਜਦੋਂ ਮੈਂ ਆਪਦੇ ਕੰਨੀ ਸੁਣਿਆ ਤੇ ਅੱਖੀਂ ਦੇਖਿਆ, ਉਹ ਮੈਂ ਗਲਤ ਨਹੀਂ ਸਮਝ ਸਕਦੀ ਹੈਗੀ। ਮੈਂ ਸੱਚੀ ਤੁਹਾਨੂੰ ਕਹਿੰਦੀ ਆ ਵੀ ਛੇਤੀ ਤੋਂ ਛੇਤੀ ਵਗ ਜਾਓ ਇੱਥੋਂ।
ਕੀ ਇਹ ਸੱਚ ਹੈ ਗੱਲ?
ਸੱਚ ਆ। ਨਹੀਂ ਮੇਰਾ ਕਿਹੜਾ ਜੀ ਕਰਦਾ ਸੀ ਆਪਦੇ ਭਰਾ ਭਰਜਾਈ ਨੂੰ ਬਦਨਾਮ ਕਰਨ ਦਾ, ਮੇਰਾ ਕੀ ਲੈਂਦੇ ਸੀ, ਚੱਲ ਤੇ ਇੱਥੇ ਰਾਤ ਰਹਿੰਦੇ ਤੇ ਸਾਨੂੰ ਵੀ ਸਹਾਰਾ ਸੀਗਾ, ਚੱਲ ਵੀਰ ਅੱਜ ਲੇਟ ਆਉਂਦਾ ਵੀ ਭਾਬੀ ਨੇ ਤੁਹਾਨੂੰ ਇਹੀ ਗੱਲ ਕਹੀ ਹੈ ਨਾ।
ਤੇ ਨਹੀਂ ਉਹ ਤਾਂ ਠੀਕ ਹੈ, ਤੇ ਜਿਹੜੇ ਉਹ ਕਹਿੰਦੇ ਵੀ ਬੰਦੇ ਘਰੇ ਆ ਕੇ ਗਏ ਆ, ਗਲੀ 'ਚ ਫਿਰਦੇ ਆ, ਉਹ ਸੱਚ ਹੈ ਕਿ ਝੂਠ ਆ?
ਉਹ ਝੂਠ ਆ, ਸਾਰਾ ਝੂਠ ਆ, ਕੋਈ ਨਹੀਂ ਫਿਰਦਾ ਹੈਗਾ ਇੱਥੇ। ਇਸੇ ਕਰਕੇ ਮੈਂ ਤੁਹਾਨੂੰ ਪੈਸੇ ਦੇ ਕੇ ਭੇਜ ਰਹੀ ਹਾਂ। ਉਹਨਾਂ ਬੰਦਿਆਂ ਨੂੰ ਕੀ ਸੁਪਨਾ ਆਉਂਦਾ ਵੀ ਤੁਸੀਂ ਇੱਥੇ ਲੁਕੇ ਹੋਏ ਹੋ?
ਪਤਾ ਨਹੀਂ, ਮੈਨੂੰ ਤਾਂ ਵਿਸ਼ਵਾਸ ਹੋ ਗਿਆ ਸੀਗਾ।
ਤੁਸੀਂ ਕਿਉਂ ਉਹਨਾਂ ਦੀਆਂ ਗੱਲਾਂ 'ਚ ਆ ਰਹੇ ਹੋ?
ਤੇ ਨਾਲੇ
ਮੇਰੀ ਗੱਲ ਸੁਣੋ ਜੀ, ਮੈਨੂੰ ਨਾ ਭਾਬੀ ਨਾ ਦੇਖ ਲੇ ਜਾਂ ਇੱਥੇ ਫਿਰ ਬਾਹਲਾ ਵੱਡਾ ਰਮਟ ਖੜਾ ਹੋ ਜਾਊਗਾ, ਤਾਂ ਕਰਕੇ ਤੁਸੀਂ ਛੇਤੀ ਆਪਦੇ ਜੋੜੇ ਪਾਓ ਤੇ ਆ ਚੱਕੋ ਤੇ ਜਾਓ।
ਉਹ ਤਾਂ ਕੋਈ ਗੱਲ ਨਹੀਂ, ਮੈਨੂੰ ਵੈਸੇ ਕਹਿ ਦਿੰਦੇ ਤਾਂ ਕਿੰਨੇ ਕੁ ਤਾਂ ਪੈਸੇ ਸੀਗੇ ਵੀ ਦੱਸ ਉਹੀ ਦੇ ਦਿੰਦਾ, ਪਰ ਐਡਾ ਵੱਡਾ ਧੋਖਾ। ਚੱਲ ਕੋਈ ਗੱਲ ਨਹੀਂ, ਜੇ ਤੂੰ ਕਹਿਨੀ ਆ ਤਾਂ ਮੈਂ ਚੱਲ ਜਾਂਦਾ, ਬਾਕੀ ਰੱਬ ਰਾਖਾ, ਜੋ ਹੋਊਗਾ ਦੇਖਿਆ ਜਾਊਗਾ।
ਚੱਲ ਛੇਤੀ ਵਗ ਜਾਓ ਹੁਣ ਤੁਸੀਂ।
ਚੱਲ ਹਾਂ ਕੋਈ ਗੱਲ ਨਹੀਂ, ਤੂੰ ਵੀ ਉੱਧਰ ਚੱਲ ਜਾ, ਮੈਂ ਤਾਂ ਆਹ ਗੇਟ ਖੋਲ੍ਹ ਕੇ ਵਗ ਜਾਊਂਗਾ। ਬਾਕੀ ਕੋਈ ਗੱਲ ਨਹੀਂ, ਜਲਦੀ ਹੀ ਮਿਲਦੇ ਆ, ਠੀਕ ਹੈ?
ਕੋਈ ਨਹੀਂ।
ਕੀ ਕਹਿ ਸਕਦੇ ਆ, ਪਰ ਇਹ ਵੀ ਵਿਚਾਰੀ ਸੱਚੀ ਹੋਊਗੀ ਜਿਹੜੀ ਪੈਸੇ ਫੜਾਉਣ ਆ ਗਈ ਹੈ। ਸਮਾਂ ਬਹੁਤ ਮਾੜਾ ਆ ਗਿਆ, ਕਿਸੇ ਤੇ ਵਿਸ਼ਵਾਸ ਵੀ ਨਹੀਂ ਕਰ ਸਕਦੇ ਹੈਗੇ।
ਹੂੰ ਹੁਣ ਤਾਂ ਬਾਈ ਇੱਥੇ ਪਿਆ ਸੀ, ਐਂ ਕਿੱਧਰ ਜਾ ਵੜਿਆ ਹੈਂ? ਕਿਤੇ ਭੱਜ ਹੀ ਨਾ ਗਿਆ ਹੋਵੇ। ਚੱਲ ਜੇ ਭੱਜ ਵੀ ਗਿਆ ਤਾਂ ਕੀ ਹੈ, ਕੱਲੀ ਆਪਦੀ ਜਾਨ ਹੀ ਲੈ ਕੇ ਬਚੇ ਆ, ਬਾਕੀ ਪੈਸੇ ਤਾਂ ਸਾਡੇ ਕੋਲ ਹੀ ਹੈ। ਕੀ ਪਤਾ ਗੇੜਾ ਗੂੜਾ ਨਾ ਮਾਰਦਾ ਹੋਵੇ ਬਾਹਰ। ਚੱਲ ਦੇਖਦੀ ਐ ਜਾ ਕੇ। ਚੱਲ ਕੋਈ ਨਾ, ਨਹੀਂ ਹੈਗੀ ਸੀ ਰੋਟੀ ਕਰਮਾਂ 'ਚ।